ਇੱਕ ਬਹੁਤ ਵੱਖਰੀ ਕਹਾਣੀ ਤੁਹਾਨੂੰ ਇੱਕ ਮਾਲਕ ਤੇ ਇੱਕ ਉਹਦੇ ਵਰਕਰ ਦੀ ਕਹਾਣੀ ਦਿਖਾਵਾਂਗੇ ਕਿ ਕਿਵੇਂ ਇੱਕ 25 ਸਾਲ ਤੋਂ ਕੰਮ ਕਰਦਾ ਇੱਕ ਘਰ ਦੇ ਵਿੱਚ ਵਰਕਰ ਕੰਮ ਛੱਡ ਕੇ ਚਲਿਆ ਜਾਂਦਾ ਤੇ ਫਿਰ ਮਾਲਕ ਡਿਪਰੈਸ਼ਨ ਦੇ ਵਿੱਚ ਆ ਜਾਂਦਾ ਤੇ ਇਹ ਗੱਲ ਦਾ ਮਨ ਤੇ ਬੋਝ ਲੈ ਲੈਂਦਾ। ਤੇ ਬਾਈ ਹੋਰੀ ਇਹ ਗੱਲ ਦੱਸਦੇ ਆ ਕਿ ਮੈਂ ਉਹ ਵਰਕਰ ਨੂੰ ਮਨਾਉਣ ਦੇ ਲਈ ਇਹ ਤੱਕ ਆਫਰ ਰੱਖਤਾ ਸੀ ਕਿ ਜੇ ਤੂੰ ਮੇਰੇ ਨਾਲ ਆ ਜਾਏਗਾ, ਮੈਂ ਤੈਨੂੰ ਇੱਕ ਕਿੱਲਾ ਜ਼ਮੀਨ ਤੇ ਜਾਂ ਤੈਨੂੰ ਘਰ ਪਾ ਕੇ ਦੇਊਂਗਾ। ਤੁਸੀਂ ਦੱਸਦੇ ਹੋ ਵੀ ਤੁਸੀਂ ਇਹਨੂੰ ਆਪਦਾ ਪੁੱਤ ਬਣਾ ਲਿਆ ਸੀ।
ਪੁੱਤ ਤਾਂ ਬਣਾਇਆ ਹੀ ਬਣਾਇਆ, ਵੀ ਮੇਰੇ ਤੋਂ ਵੱਧ ਕਈ ਗੱਲਾਂ 'ਚ ਇਹਦੀ ਪਾਵਰ ਸੀ। ਅੱਧੇ ਦੁਕਾਨਦਾਰ, ਅੱਧੇ ਦਵਾਈਆਂ ਵਾਲੇ ਮੈਨੂੰ ਪੁੱਛਦੇ ਵੀ ਨਹੀਂ ਸੀ। ਜੋ ਇਹਨੇ ਕਹਿ ਤਾ ਹੋ ਗਿਆ। ਇਹ ਜਿਵੇਂ ਇਹਨੇ 25 ਸਾਲ ਦੀ ਤਕਰੀਬਨ ਲਗਾਤਾਰ ਮੇਰੇ ਕੋਲ ਕੰਮ ਕਰਿਆ। ਇੱਕ ਦਿਨ ਆਇਆ ਨਹੀਂ, ਉਦੋਂ ਨਹੀਂ ਆਇਆ, ਮੈਂ ਇਹਨੂੰ ਕਾਲ ਕੀਤੀ, ਕੀ ਗੱਲ ਅੱਜ ਨਹੀਂ ਆਇਆ? ਕਹਿੰਦਾ ਕੱਲ੍ਹ ਨੂੰ ਆਉਂਗਾ। ਦੂਜੇ ਦਿਨ ਕਾਲ ਕੀਤੀ, ਕਹਿੰਦਾ ਕੱਲ੍ਹ ਨੂੰ ਆਉਂਗਾ। ਮੈਂ ਕਹਿੰਦਾ ਜੀ 15 ਦਿਨ ਮੈਨੂੰ ਰੋਟੀ ਨਹੀਂ ਚੰਗੀ ਲੱਗੀ, ਮੇਰਾ ਸਾਲਾ ਕੰਮ ਕਰਨ ਰੂਹ ਨਾ ਕਰੇ, ਮੇਰਾ ਜੀ ਕਰੇ ਵੀ ਮੈਂ ਖੇਤੀ ਛੱਡ ਦੇਵਾਂ, ਮੈਨੂੰ ਨਹੀਂ ਕੁਛ ਚੰਗਾ ਲੱਗਦਾ ਉਹਦਾ।
ਇਹਦੇ ਬਿਨਾਂ?
ਹਾਂ, ਮੈਂ ਆਪਣੇ ਬੇਟਿਆਂ ਤੋਂ ਵੱਧ ਇਹਦੇ 'ਤੇ ਭਰੋਸਾ ਕਰਦਾ। ਇਹਦੇ ਪਰਿਵਾਰ ਚੋਂ ਕਿਸੇ ਨੇ ਕਿਹਾ ਵੀ ਤੈਨੂੰ ਕੋਈ ਮੇਰੇ ਤੋਂ ਬਿਨਾਂ ਕੀ ਦੇ ਦੂ। ਇਹਦੇ ਫਾਦਰ ਨੇ ਕਿਹਾ ਵੀ ਤੈਨੂੰ ਜੇ ਕੁਝ ਦਊਂਗਾ ਤਾਂ ਮੈਂ ਦਊਂਗਾ, ਤੈਨੂੰ ਹੋਰ ਕੋਈ ਕਿਆ ਦੇ ਦੂ।
ਇਹਨੂੰ ਆਖਿਆ?
ਮੇਰੇ ਸਾਹਮਣੇ ਇਹਨਾਂ ਨੂੰ ਆਖਿਆ। ਮੈਂ ਕਿਹਾ ਵੀ ਇੰਜ ਕਰੋ, ਜੇ ਇਹ ਗੱਲ ਆ, ਮੈਂ ਕੱਲ੍ਹ ਨੂੰ ਹੀ ਇੱਕ ਕਿੱਲਾ ਜ਼ਮੀਨ ਦਾ ਇਹਦੇ ਨਾਂ ਲਵਾਉਣਾ, ਪਰਸੋਂ ਨੂੰ ਇਹ ਮੇਰੇ ਕੰਮ ਤੇ ਆਵੇ, ਜਾਂ ਫਿਰ ਇਹਨੂੰ ਮੈਂ ਆਪਣੇ ਪਿੰਡ ਘਰ ਲੈ ਕੇ ਦਿੰਦਾ ਮੁੱਲ, ਇਹ ਤੋਂ ਇੱਕ ਵੀ ਪੈਸਾ ਨਹੀਂ ਲਊਂਗਾ। ਮੈਂ ਇਹ ਵੀ ਕਿਹਾ ਪਹਿਲਾਂ ਜ਼ਮੀਨ ਦਾ ਕਿੱਲਾ ਨਾਂ ਲਵਾਉਂਗਾ, ਦੂਏ ਦਿਨ ਮੇਰੇ ਕੰਮ ਤੇ ਆਈ।
ਜਦ ਮੈਂ ਹਟ ਗਿਆ, ਕੰਮ ਕਰਦਾ ਸੀ ਹੋਰ ਪਾਸੇ, ਸਰਦਾਰ ਦੇ ਸਾਧਨ ਟਰੈਕਟਰ ਲੰਘਦੇ ਸੀ, ਪਰ ਅੰਦਰੋਂ ਹੌਲ ਪੈਂਦਾ ਸੀ, ਰੋਣਾ ਆ ਜਾਂਦਾ ਸੀ ਵੀ ਕਿਸੇ ਟਾਈਮ ਮੈਂ ਵੀ ਸੀਗਾ ਉੱਥੇ। ਸਰਦਾਰ ਉਰੇ ਨਹੀਂ ਸੀ ਹੁੰਦਾ, ਹੁਸ਼ਿਆਰਪੁਰ ਹੁੰਦਾ ਸੀ, ਉਰੇ ਦਾ ਸਰਦਾਰ ਮੈਂ ਸੀ। ਲੋਕ ਮੈਨੂੰ ਕਹਿੰਦੇ ਸੀ ਹਰਪ੍ਰੀਤ ਆ ਇਹ। ਇੰਨੀ ਪਾਵਰ ਸੀਗੀ ਮੇਰੇ ਹੱਥ 'ਚ।
ਮੇਰੇ ਪੁੱਤ ਨੂੰ ਮੈਂ ਇੱਕ ਗੱਲ ਕਹੀ, ਮੈਂ ਕਿਹਾ ਜਿੱਦਣ ਪੁੱਤ ਮੈਂ ਮਰ ਗਿਆ ਨਾ, ਮੈਨੂੰ ਮੜੀਆਂ ਜਾ ਕੇ ਮੇਰਾ ਸੰਸਕਾਰ ਕਰਕੇ ਉਹ ਤੋਂ ਬਾਅਦ ਹਟ ਕੇ ਚਲੇ ਜਾਈ। ਪਰ ਇਹਨੂੰ ਆਖਿਆ ਸੀ, ਮੈਂ ਕਿਹਾ ਐ ਮੈਨੂੰ ਅੱਧ ਵਿਚਾਲੇ ਡੋਬ ਕੇ ਛੱਡ ਕੇ ਨਾ ਜਾ ਕਦੇ ਵੀ।
ਇਹਨੂੰ ਆਖਿਆ? ਕਦੇ ਵੀ।
ਉਹ ਤੋਂ ਬਾਅਦ ਤੇਰਾ ਜੀ ਕਰੂਗਾ ਤੂੰ ਮੇਰੇ ਨਿਆਣਿਆਂ ਨਾਲ ਕੰਮ ਕਰੀਂ।
ਵੀ ਸਰਦਾਰ ਕਹਿੰਦੇ ਮੇਰਾ ਸੰਸਕਾਰ ਕਰ ਜੀ, ਫੇਰ ਜਿੱਥੇ ਮਰਜ਼ੀ ਚੱਲ ਜੀ। ਤੁਹਾਨੂੰ ਦੱਸਦਾ ਐ ਵੀ ਮੈਂ ਰੋਣ ਲੱਗ ਜਾਂਦਾ ਸੀ ਬਹਿ ਕੇ, ਯਾਦ ਕਰਕੇ ਉਹ ਗੱਲਾਂ
ਹਟੇ ਤੋਂ ਬਾਅਦ ਵੀ ਖੇਤਾਂ 'ਚ ਜਾਂਦਾ ਸੀ ਇਹ, ਮੇਰੇ ਖੇਤਾਂ 'ਚ ਬਾਅਦ 'ਚ ਵੀ ਜਾਂਦਾ ਸੀ।
ਵੀ ਹਟੇ ਤੋਂ।
ਹਟੇ ਤੋਂ ਬਾਅਦ ਵੀ?
ਹਟੇ ਤੋਂ ਬਾਅਦ ਵੀ ਮੇਰੇ ਨੌਕਰਾਂ ਕੋਲ ਮੇਰੇ ਖੇਤਾਂ 'ਚ ਜਾਂਦਾ ਸੀ ਇਹ, ਫਸਲ ਦੇਖ ਕੇ ਆਉਂਦਾ ਤਾਂ ਫਿਰ ਮੈਨੂੰ ਨੌਕਰਾਂ ਨੇ ਦੱਸਣਾ ਵੀ ਬਿੰਦਰੀ ਆਇਆ ਸੀ।
ਤੁਸੀਂ ਇਹਨੂੰ ਆਪਣਾ ਵਰਕਰ ਮੰਨਦੇ ਹੋ, ਸਾਂਝੀ ਮੰਨਦੇ ਹੋ ਜਾਂ ਕੀ ਮੰਨਦੇ ਹੋ?
ਮੈਂ ਇਹਨੂੰ ਚਾਹੇ ਮੇਰੇ ਪੁੱਤ ਕਹਿ ਲਓ, ਚਾਹੇ ਭਰਾ ਕਹਿ ਲਓ, ਦੋਹਾਂ 'ਚੋਂ ਇੱਕ ਚੀਜ਼ ਬਣਾ ਲਓ। ਮੈਂ ਤਾਂ ਦੋ ਗੱਲਾਂ 'ਚੋਂ ਇੱਕ ਗੱਲ ਮੰਨਦਾ, ਮੇਰਾ ਭਰਾ ਹੈ, ਮੇਰਾ ਪੁੱਤ ਆ। ਹੁਣ ਵੀ ਜੇ ਇਹਨੂੰ ਮੈਂ ਕਿਹਾ, ਦੁਬਾਰਾ ਵੀ ਕਿਹਾ, ਪੁੱਤ ਹੁਣ ਵੀ ਤੇਰੇ ਲਈ ਉਹ ਆਫਰ ਅੱਜ ਵੀ ਆ, ਅੱਜ ਵੀ ਮੈਂ ਮੁੱਕਰਿਆ ਨਹੀਂ। ਤੈਨੂੰ ਉਸ ਜਦ ਸਾਲ ਪਹਿਲਾਂ ਵੀ ਕਿਹਾ ਵੀ ਤੈਨੂੰ ਮਕਾਨ ਲੈ ਕੇ ਦਿੰਦਾ, ਪਾ ਕੇ ਦਿੰਦਾ, ਜਾਂ ਜ਼ਮੀਨ ਕਿੱਲਾ ਲੈ ਲਾ। ਜੇ ਕਿੱਲਾ ਜ਼ਮੀਨ ਕਹੇ, ਮੈਂ ਅੱਜ ਵੀ ਇਹਨੂੰ ਹੁਸ਼ਿਆਰਪੁਰ ਆਪਣੀ ਜ਼ਮੀਨ 'ਚੋਂ ਇੱਕ ਕਿੱਲਾ ਜ਼ਮੀਨ ਇਹ ਨਾਂ ਲਵਾ ਦੂੰਗਾ। ਮੈਂ ਇਹਨੂੰ ਆਪਣੇ ਜਿਉਂਦੇ ਜੀ ਇੱਕ ਵਾਰ ਮਕਾਨ ਪਾ ਦੇਵਾਂ, ਚੱਲ ਮੇਰੇ ਜ਼ਿੰਮੇਵਾਰੀ ਖਤਮ ਹੋ ਜੂ।
ਬਾਅਦ ਚ ਤੁਹਾਡੇ ਮਰੇ ਤੋਂ ਬਾਅਦ ਚਲੋ ਮੇਰੇ ਬੱਚੇ ਬੜੇ ਗੁੱਡ ਆ, ਬੜੇ ਵਧੀਆ, ਉਹ ਗੱਲ ਅਲੱਗ ਆ, ਪਰ ਕੱਲ੍ਹ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਦੁਬਾਰਾ ਵੀ ਮਕਾਨ ਤੇ 15 ਲੱਖ ਰੁਪਇਆ ਮਾਮੂਲੀ ਗੱਲ ਆ ਜਿਹੜਾ ਲੱਗਣਾ।
ਤੁਸੀਂ ਲਾਉਂਗੇ ਉਹ?
ਬਿਲਕੁਲ ਲਾਉਂਗਾ, ਇੱਕ ਪੈਸਾ ਨਹੀਂ ਕੱਟੂੰਗਾ, ਔਨ ਰਿਕਾਰਡ ਕਹਿ ਰਿਹਾ ਤੁਹਾਨੂੰ।
ਅੱਛਾ, ਜਦੋਂ ਬਾਈ ਤੁਸੀਂ ਆਏ ਫਿਰ ਆਉਣ ਦਾ ਸਬੱਬ ਕਿਵੇਂ ਬਣਿਆ? ਇਹ ਕਿਵੇਂ ਗਲਤੀ ਦਾ ਅਹਿਸਾਸ ਹੋਇਆ ਤੁਹਾਨੂੰ? ਇਹ ਨਹੀਂ ਲੱਗਾ ਵੀ ਕਿਹੜੀਆਂ ਨਜ਼ਰਾਂ ਨਾਲ ਮੈਂ ਨਜ਼ਰਾਂ ਮਿਲਾਉਂਗਾ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ kaint punjabi। ਅੱਜ ਇੱਕ ਬਹੁਤ ਵੱਖਰੀ ਕਹਾਣੀ ਤੁਹਾਨੂੰ ਇੱਕ ਮਾਲਕ ਤੇ ਇੱਕ ਉਹਦੇ ਵਰਕਰ ਦੀ ਕਹਾਣੀ ਦਿਖਾਵਾਂਗੇ। ਬਾਈ ਹਰਪ੍ਰੀਤ ਸਿੰਘ ਹੋਰੀ ਮੇਰੇ ਨਾਲ ਮੌਜੂਦ ਨੇ ਤੇ ਇਧਰਲੇ ਪਾਸੇ ਬਾਈ ਉਹ ਵਰਕਰ ਮੌਜੂਦ ਹੈ ਜਿਹੜਾ 25 ਸਾਲ ਤੋਂ ਕੰਮ ਕਰਦਾ ਕਰਦਾ ਅਚਾਨਕ ਇੱਕ ਸਾਲ ਹਟ ਕੇ ਚਲਾ ਗਿਆ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਆਏ।
ਠੀਕ ਹੋ? ਅੱਛਾ ਬਾਈ, ਇਹ ਕੀ ਸਾਰੀ ਕਹਾਣੀ ਰਹੀ, ਕਿਵੇਂ ਤੁਹਾਡਾ ਆਪਣੇ ਇੱਕ ਵਰਕਰ ਨਾਲ ਇੰਨਾ ਦਿਲ ਤੋਂ ਪਿਆਰ ਆ, ਕੀ ਗੱਲਬਾਤ ਆ ਸਾਰੀ?
ਇਹ ਮੁੰਡੇ ਨੇ ਜੀ ਮੇਰੇ ਨਾਲ ਲਾਇਆ 25 ਸਾਲ ਲਗਾਤਾਰ।
ਅੱਛਾ, ਇਹ ਬਾਈ ਨੇ,
ਇਹ ਬਾਈ ਨੇ, ਇਹਦਾ ਨਾਮ ਆ ਦਵਿੰਦਰ ਸਿੰਘ, ਇਹ ਨਾਲ ਦੇ ਪਿੰਡ ਰਤੀਪੁਰ ਤੋਂ ਆ।
ਹੂੰ ਹੂੰ
ਮਤਲਬ ਇਹ ਮੇਰੇ ਲੱਕੜ ਪੱਟਣ ਆਏ ਸੀ, ਲੱਕੜ ਪੱਟਦੇ ਪੱਟਦੇ ਇਹਨਾਂ ਨਾਲ ਕਾਫੀ ਪਿਆਰ ਹੋ ਗਿਆ।
ਹੂੰ ਹੂੰ
ਉਹ ਤੋਂ ਬਾਅਦ ਇਹਦੇ ਨਾਲ ਮੈਂ ਗੱਲਬਾਤ ਕਰੀ, ਮੈਨੂੰ ਸੈਲਫ ਦੀ ਲੋੜ ਆ ਤੁਹਾਡੀ, ਵੀ ਮੇਰੇ ਕੋਲ ਵਰਕਰ ਵਧੀਆ, ਤੂੰ ਮੁੰਡਾ ਬਹੁਤ ਵਧੀਆ ਮੁੰਡਾ, ਵਧੀਆ ਦਿਲੋਂ ਬਹੁਤ ਚੰਗਾ ਹੈ, ਮੈਨੂੰ ਤੇਰੇ ਵਰਗੇ ਬੰਦਿਆਂ ਦੀ ਲੋੜ ਆ।
ਹੂੰ ਹੂੰ
ਤਾਂ ਇਹ ਕਹਿੰਦਾ ਵੀ ਸਰਦਾਰ ਜੀ ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਆ ਜਾਂਦਾ। ਤਾਂ ਇਹਨੇ ਫਿਰ ਮੇਰੇ ਨਾਲ ਆ ਕੇ ਜੋਬ ਕਰ ਲਈ ਤੇ ਹਾਂ ਜੀ ਮੇਰੇ ਕੋਲ ਕੰਮ ਕਰਨ ਲੱਗਾ।
ਹੂੰ ਤੁਹਾਡੇ ਕੋਲ ਕੰਮ ਕਰਨ ਲੱਗ ਗਿਆ। ਕਿਹੜੇ ਸੰਨ ਦੀ ਗੱਲ ਆ ਬਾਈ ਇਹ?
ਸਾਨੂੰ ਤਾਂ ਯਾਰ ਨਹੀਂ ਨਹੀਂ, ਉਹ ਤੋਂ ਹੀ ਪਹਿਲਾਂ ਦੇ ਆ, 99 99 ਦੀ ਗੱਲ ਹੋਊਗੀ ਜੀ।
ਅੱਛਾ, 1999 ਦੀ ਗੱਲ ਹੈ ਇਹ।
ਹਾਂ, ਇੱਥੇ 99 ਦੀ 2000 ਇੱਥੇ ਕੁ ਦੀ ਗੱਲ ਹੋਊਗੀ ਜੀ। ਤੇ ਉਹ ਤੋਂ ਬਾਅਦ ਜੀ ਫਿਰ ਇਹ ਕੰਮ ਕਰਨ ਲੱਗ ਗਿਆ ਸਾਡਾ, ਹੌਲੀ ਹੌਲੀ ਵੱਧਦਾ ਵੱਧਦਾ ਇੰਨਾ ਪਿਆਰ ਵੱਧ ਗਿਆ ਵੀ ਸਿਰੇ ਹੀ। ਕਾਰੋਬਾਰ ਵੀ ਵਧਿਆ ਹੌਲੀ ਹੌਲੀ। ਪਹਿਲਾਂ ਕਾਰੋਬਾਰ ਘੱਟ ਸੀ, 2-3 ਵਰਕਰ ਹੁੰਦੇ ਸੀ, ਉਦੋਂ ਬਾਅਦ ਵੱਧਦੇ ਵੱਧਦੇ ਹੁਣ ਅੱਜ 50-60 ਵਰਕਰ ਹੋ ਗਏ, 100-150 ਲੇਬਰ ਹੋ ਗਈ, ਬਹੁਤ ਵੱਡਾ ਸਿਸਟਮ ਹੋ ਗਿਆ। ਪਰ ਜਦ ਇਹ ਸੀ ਜਾਂ 3-4 ਵਰਕਰ ਤੋਂ ਸ਼ੁਰੂ ਹੋਇਆ ਸੀ ਕੰਮ, ਤੇ ਇਹਨੇ ਦਿਲੋਂ ਬਹੁਤ ਕੰਮ ਕਰਿਆ ਜੀ, ਬਹੁਤ ਮਿਹਨਤ ਕਰੀ ਹੈ ਮੁੰਡੇ ਨੇ।
ਹੂੰ ਹੂੰ ਹੂੰ
ਅਸੀਂ ਇਕੱਠਿਆਂ ਨੇ ਤੁਹਾਨੂੰ ਦੱਸਿਆ ਵੀ ਸਬਜ਼ੀ ਅਸੀਂ ਮੰਡੀਆਂ ਜਾਂਦੇ ਸੀ, ਇੱਕ ਮੰਡੀ 'ਚ ਇਹ ਉਤਰਦਾ ਸੀ ਟਰੈਕਟਰ 'ਤੇ ਜਾਂ ਸਬਜ਼ੀ ਵੇਚਦੇ ਸੀ, ਇੱਕ ਮੰਡੀ 'ਚ ਮੇਰਾ ਬਾਪੂ ਜੀ ਉਤਰਦਾ ਸੀ, ਇੱਕ ਮੰਡੀ 'ਚ ਮੈਂ ਜਾਂਦਾ ਸੀ। ਤੇ ਮੁੜਦੇ ਹੋਏ ਇਹਨਾਂ ਨੂੰ ਮੈਂ ਚੱਕ ਲੈਣਾ। ਜਾਣੀ ਕਿ ਬਹੁਤ ਮਿਹਨਤ ਕਰੀ ਆ। ਰਾਤ ਨੂੰ 12 ਵਜੇ ਕੰਮ ਤੋਂ ਹਟਣਾ, ਤੜਕੇ 2 ਵਜੇ ਉੱਠ ਕੇ ਚਲੇ ਜਾਣਾ।
ਹੂੰ ਹੂੰ ਹੂੰ
ਕਦੇ ਅੱਜ ਤੱਕ ਇਹ ਬੰਦੇ ਨੇ ਅੱਜ ਤੱਕ ਐ ਨਹੀਂ ਕਿਹਾ ਸਰਦਾਰ ਜੀ ਇੰਨਾ ਟਾਈਮ ਹੋਇਆ, ਇੰਨਾ ਹੋਇਆ, ਇੰਨਾ ਨਾ, ਬਿਲਕੁਲ ਨਹੀਂ।
ਹੂੰ ਹੂੰ
ਟਾਈਮ ਦੀ ਕੋਈ ਬੰਦਸ਼ ਨਹੀਂ, ਚਾਹੇ ਜਿੰਨਾ ਮਰਜ਼ੀ ਟਾਈਮ ਆਪਣਾ ਹੋਵੇ, ਇਹਨਾਂ ਨੇ ਟਾਈਮ ਦੀ ਕੋਈ ਪਰਵਾਹ ਨਹੀਂ ਮੰਨੀ।
ਹੂੰ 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 ਅੱਛਾ, ਇਹਨੇ ਕਰੀ ਨਹੀਂ ਟਾਈਮ ਦੀ
ਇੱਕ ਅਸੀਂ ਸਾਨੂੰ ਵੀ ਇਹ ਘਰ ਦਾ ਮੈਂਬਰ, ਸਾਡੀ ਕਿਚਨ 'ਚ ਅੰਦਰ ਬਣ ਕੇ ਚਾਹ ਪਾਣੀ ਰੋਟੀ ਜੋ ਇਹਨੂੰ ਚੀਜ਼ ਚਾਹੀਦੀ ਆ ਇਹ ਆਪੇ ਵੀ ਬਣਾ ਸਕਦਾ, ਚੱਕ ਕੇ ਖਾ ਵੀ ਸਕਦਾ।
ਤੁਸੀਂ ਦੱਸਦੇ ਹੋ ਵੀ ਤੁਸੀਂ ਇਹਨੂੰ ਆਪਦਾ ਪੁੱਤ ਬਣਾ ਲਿਆ ਸੀ।
ਪੁੱਤ ਤਾਂ ਬਣਾਇਆ ਹੀ ਬਣਾਇਆ ਵੀ ਮੇਰੇ ਤੋਂ ਵੱਧ ਕਈ ਗੱਲਾਂ 'ਚ ਇਹਦੀ ਪਾਵਰ ਸੀ।
ਅੱਛਾ।
ਅੱਧੇ ਦੁਕਾਨਦਾਰ, ਅੱਧੇ ਦਵਾਈਆਂ ਵਾਲੇ ਮੈਨੂੰ ਪੁੱਛਦੇ ਵੀ ਨਹੀਂ ਸੀ, ਜੋ ਇਹਨੇ ਕਹਿ ਤਾ ਹੋ ਗਿਆ, ਇੱਥੇ ਤੱਕ ਗੱਲ ਸੀ।
ਹੂੰ ਕਿੰਨੀ ਖੇਤੀ ਸੀ ਆਪਣੇ ਕੋਲ?
ਇਹ ਜਦ ਹਟਿਆ ਜਦ ਅਸੀਂ 400 ਕਿੱਲਾ।
400 ਕਿੱਲਾ ਖੇਤੀ ਕਰਦੇ ਸੀ ਤੁਸੀਂ?
ਹਾਂ, ਅਜੇ ਹੁਣੇ ਇੱਕ ਸਾਲ ਇਹ ਹੋਇਆ ਗੈਪ ਹੋਇਆ ਸੀ ਇਹਦਾ ਵਿੱਚ, ਹੁਣ ਆਏ ਨੂੰ ਇਹਨੂੰ ਹੋ ਗਏ 4-5 ਮਹੀਨੇ ਦੁਬਾਰਾ ਆਏ ਨੂੰ ਹੋ ਗਏ।
ਅੱਛਾ, ਹਾਂਜੀ ਦੱਸੋ।
ਤੇ ਇਹਨੇ ਜਿਵੇਂ ਵੀ ਕੋਈ ਸਾਡੀ ਆਪਸ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਰੌਲਾ ਨਹੀਂ।
ਹੂੰ
ਇਹਦੀ ਘਰੇਲੂ ਪ੍ਰੋਬਲਮ ਸੀ ਜਿਹਦੇ ਕਰਕੇ ਇਹ ਆਪਣੇ ਘਰੇਲੂ ਮਸਲਿਆਂ ਕਰਕੇ ਹਟ ਗਿਆ ਸੀ।
ਹੂੰ
ਇਹ ਜਿਵੇਂ ਇਹਨੇ 25 ਸਾਲ ਦੀ ਤਕਰੀਬਨ ਲਗਾਤਾਰ ਮੇਰੇ ਕੋਲ ਕੰਮ ਕਰਿਆ।
ਹੂੰ
ਫਿਰ ਇੱਕ ਦਿਨ ਆਇਆ ਨਹੀਂ, ਨਹੀਂ ਤਾਂ ਸਵੇਰੇ 7 ਵਜੇ ਜਾਂ 6 ਵਜੇ ਹਾਜ਼ਰ ਹੋ ਜਾਂਦਾ ਸੀ। ਉਦੋਂ ਨਹੀਂ ਆਇਆ, ਮੈਂ ਇਹਨੂੰ ਕਾਲ ਕੀਤੀ, ਕੀ ਗੱਲ ਅੱਜ ਨਹੀਂ ਆਇਆ? ਕਹਿੰਦਾ ਕੱਲ੍ਹ ਨੂੰ ਆਊਂਗਾ। ਦੂਜੇ ਦਿਨ ਕਾਲ ਕੀਤੀ, ਕਹਿੰਦਾ ਕੱਲ੍ਹ ਨੂੰ ਆਊਂਗਾ। ਫਿਰ ਸਾਨੂੰ ਪਤਾ ਲੱਗਿਆ ਵੀ ਕੋਈ ਪ੍ਰੋਬਲਮ ਹੈ ਇਹਨੂੰ।
ਹੂੰ
ਫਿਰ ਅਸੀਂ ਮੇਰੀ ਵਾਈਫ ਮਤਲਬ ਦੂਜੇ ਮੁਲਾਜ਼ਮਾਂ ਤੋਂ ਪਤਾ ਲੱਗ ਗਿਆ ਵੀ ਉਹਨੇ ਹਟਣਾ, ਹਟ ਕੇ ਚੱਲਿਆ।
ਹਟ ਕੇ ਚੱਲਿਆ ਉਹ।
ਫਿਰ ਮੇਰੀ ਵਾਈਫ ਤੇ ਮੇਰਾ ਬੇਟਾ ਇਹਨਾਂ ਦੇ ਘਰ ਗਏ, ਇਹ ਨਾਲ ਗੱਲਬਾਤ ਕਰੀ, ਪਰ ਮਤਲਬ ਇਹ ਮੰਨਿਆ ਨਹੀਂ ਹੈਗਾ ਆਉਣ ਵਾਸਤੇ।
ਹੂੰ ਤੁਸੀਂ ਦੱਸਦੇ ਹੋ ਤੁਸੀਂ ਇਹਦੇ ਕੋਲ ਖੇਤ ਵੀ ਜਾ ਕੇ ਆਏ?
ਖੇਤ 'ਚ ਵੀ ਉਹੀ ਗਏ ਸੀ ਇਹਦੇ ਕੋਲ, ਇਹ ਮਤਲਬ ਆਪਣੇ ਪੱਠੇ ਪੁੱਠੇ ਲੈਣ ਗਿਆ ਸੀ, ਨਾਲ ਦਾ ਹੀ ਪਿੰਡ ਆ। ਖੇਤਾਂ 'ਚ ਵੀ ਨਾਲ ਮੇਰੀ ਵਾਈਫ ਤੇ ਮੇਰਾ ਬੇਟਾ ਇਹਨੂੰ ਮਿਲ ਕੇ ਆਏ ਵੀ ਤੂੰ ਆ ਜਾ, ਇਹਦਾ ਨਾਂ ਲੈ ਕੇ ਦਵਿੰਦਰ, ਵੀ ਜੇ ਕੋਈ ਪ੍ਰੋਬਲਮ ਸਾਨੂੰ ਦੱਸ।
ਹੂੰ
ਪਰ ਇਹ ਨਹੀਂ ਮੰਨੇ, ਮੈਂ ਆ ਜਾਊਂਗਾ ਆ ਜਾਊਂਗਾ ਕਹਿ ਕੇ ਇਹਨੇ ਟਾਲਾ ਪੁੱਤਾ ਲਾਤਾ ਤੇ ਪਰ ਆਇਆ ਨਹੀਂ। ਫਿਰ 5-6 ਦਿਨਾਂ ਬਾਅਦ ਮੈਂ ਕਿਹੜੇ ਭੋਗ ਤੋਂ ਆਇਆ ਤੇ ਮੇਰਾ ਅਪਸੈਟ ਸੀ ਮਨ, ਮੈਂ ਕਿਹਾ ਮੈਂ ਜਾ ਕੇ ਆਉਣਾ। ਤਾਂ ਮੈਂ ਆਪ ਇਹਨਾਂ ਦੇ ਘਰ ਗਿਆ, ਇਹਦਾ ਫਾਦਰ ਸੀ, ਇੱਕ ਇਹਨਾਂ ਦਾ ਗੁਆਂਢੀ ਸੀ, ਅਸੀਂ ਬੈਠ ਕੇ ਗੱਲਬਾਤ ਕਰੀ ਵੀ ਆ ਜਾ। ਮੈਂ ਇਹਨੂੰ ਇੰਝ ਵੀ ਕਿਹਾ, ਪੁੱਤ ਇੱਕ ਸਾਲ ਲਵਾ ਦੇ, ਐਂ ਕਰ ਦੇ ਵੀ ਫਿਰ ਹਟ ਜੀ, ਵੀ ਮੈਨੂੰ ਅੱਧ ਵਿਚਾਲੇ ਨਾ ਡੋਬ, ਜੇ ਨਾ ਕਰ ਵੋ ਨਾ ਕਰ। ਮੈਂ ਕਾਫੀ ਗੱਲਾਂ ਇਹਦੇ ਨਾਲ ਕੀਤੀਆਂ, 2 ਘੰਟੇ ਲਾਏ। ਤੇ ਫਿਰ ਮੈਂ ਇਹਨੂੰ ਇੱਕ ਆਫਰ ਕਰੀ, ਮਤਲਬ ਇਹਦੇ ਪਰਿਵਾਰ ਚੋਂ ਕਿਸੇ ਨੇ ਕਿਹਾ ਵੀ ਤੈਨੂੰ ਕੋਈ ਮੇਰੇ ਤੋਂ ਬਿਨਾਂ ਕੀ ਦੇ ਦੂ। ਫਿਰ ਉਹ ਗੱਲ ਮੈਨੂੰ ਇਹਦੇ ਪਰਿਵਾਰ ਚੋਂ ਕਿਸੇ ਨੇ ਕਿਹਾ, ਮਤਲਬ ਇਹਦੇ ਫਾਦਰ ਨੇ ਕਿਹਾ ਵੀ ਤੈਨੂੰ ਜੇ ਕੁਝ ਦਊਂਗਾ ਤਾਂ ਮੈਂ ਦਊਂਗਾ, ਤੈਨੂੰ ਹੋਰ ਕੋਈ ਕਿਆ ਦੇ ਦੂ।
ਕਿਵੇਂ? ਇਹਨੂੰ ਆਖਿਆ?
ਮੇਰੇ ਸਾਹਮਣੇ ਇਹਨਾਂ ਨੂੰ ਆਖਿਆ।
ਅੱਛਾ
ਸਹੀ ਗੱਲ ਆ ਨਾ?
ਹੂੰ
ਹਾਂ, ਇਹਨੂੰ ਆਖਿਆ ਤਾਂ ਮੈਂ ਕਿਹਾ ਵੀ ਇੰਝ ਕਰੋ, ਜੇ ਇਹ ਗੱਲ ਆ, ਮੈਂ ਕੱਲ੍ਹ ਨੂੰ ਹੀ 1 ਕਿੱਲਾ ਜ਼ਮੀਨ ਦਾ ਇਹਦੇ ਨਾਂ ਲਵਾਉਣਾ, ਪਰਸੋਂ ਨੂੰ ਇਹ ਮੇਰੇ ਕੰਮ ਤੇ ਆਵੇ,
ਅੱਛਾ।
ਜਾਂ ਫਿਰ ਇਹਨੂੰ ਮੈਂ ਆਪਣੇ ਪਿੰਡ ਘਰ ਲੈ ਕੇ ਦਿੰਦਾ ਮੁੱਲ, ਇਹ ਤੋਂ ਇੱਕ ਵੀ ਪੈਸਾ ਨਹੀਂ ਲਊਂਗਾ,
ਕੋਈ ਕੱਟੂਗਾ ਨਹੀਂ?
ਨਾ ਨਾ ਨਾ, ਬਿਲਕੁਲ ਨਹੀਂ। ਮੈਂ ਇਹ ਵੀ ਕਿਹਾ ਪਹਿਲਾਂ ਜ਼ਮੀਨ ਦਾ ਕਿੱਲਾ ਨਾਂ ਲਵਾਉਂਗਾ, ਦੂਏ ਦਿਨ ਮੇਰੇ ਕੰਮ ਤੇ ਆਈ।
ਹੂੰ
ਫਿਰ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਦਵਿੰਦਰ ਬੋਲ ਹੁਣ ਦੱਸ ਤੂੰ ਕੀ ਕਹਿਣਾ, ਤੂੰ ਚੱਲੇਗਾ?
ਵੀ ਚੱਲੇਗਾ,
ਤਾਂ ਇਹਨੇ ਮੈਨੂੰ ਜਵਾਬ ਦੇ ਦਿੱਤਾ।
ਫਿਰ ਵੀ ਜਵਾਬ ਦਿੱਤਾ।
ਹਾਂ, ਫਿਰ ਮੈਨੂੰ ਕਾਫੀ ਮਨ ਨੂੰ ਸੱਟ ਲੱਗੀ, ਤਕਲੀਫ ਹੋਈ। 2 ਘੰਟੇ ਮੈਂ ਇਹਦੇ ਕੋਲ ਪੂਰੇ ਲਾਏ, ਫਿਰ ਮੈਂ ਉੱਠ ਕੇ ਆ ਗਿਆ।
ਤੁਸੀਂ ਦੱਸਦੇ ਹੋ ਤੁਸੀਂ ਆਪ ਵੀ ਮਨ ਖਰਾਬ ਕਰਿਆ, ਆਪ ਵੀ ਡਿਪਰੈਸ਼ਨ 'ਚ ਗਏ, ਤੁਹਾਡੇ ਘਰਦਿਆਂ ਨੇ ਸੰਭਾਲਿਆ।
ਹਾਂ, ਮੈਂ ਕਹਿੰਦਾ ਜੀ 15 ਦਿਨ ਮੈਨੂੰ ਰੋਟੀ ਨਹੀਂ ਚੰਗੀ ਲੱਗੀ, ਮੇਰਾ ਸਾਲਾ ਕੰਮ ਕਰਨ ਰੂਹ ਨਾ ਕਰੇ, ਮੇਰਾ ਜੀ ਕਰੇ ਵੀ ਮੈਂ ਖੇਤੀ ਛੱਡ ਦੇਵਾਂ, ਘਟਾ ਦੇਵਾਂ, ਪਰ ਨਹੀਂ। ਫੇਰ ਮਨ ਕਰਿਆ ਵੀ ਯਾਰ ਲੋਕ ਕੀ ਕਹਿਣਗੇ ਵੀ ਦਵਿੰਦਰ ਚਲੇ ਗਿਆ ਤਾਂ ਕੰਮ ਫੇਲ ਹੋ ਗਿਆ। ਫਿਰ ਮੇਰੀ ਵਾਈਫ ਨੇ ਤੇ ਮੇਰੇ ਬੇਟੇ ਨੇ ਸਾਥ ਦਿੱਤਾ, ਉਹ ਕਹਿੰਦੇ ਉੱਠੋ, ਕੰਮ ਦੇਖੋ, ਕਰੋ। ਤੇ ਮੈਂ ਕਹਿੰਦਾ ਮੈਂ ਅੰਦਰ ਵੜ ਜਾਂਦਾ ਸੀ, ਪੈ ਜਾਂਦਾ ਸੀ।
ਤੁਸੀਂ ਮੰਜੇ ਤੇ ਨਹੀਂ ਉੱਠੇ ਸੀ?
ਇੱਕ ਇਹ ਹਟਿਆ, ਇਹਦੇ ਨਾਲ 5 ਬੰਦੇ ਹੋਰ ਵੀ ਉਹੀ 3 ਮਹੀਨੇ ਦੇ ਵਿੱਚ ਧੋਖਾ ਦੇ ਕੇ ਚਲੇ ਗਏ ਸੀ। ਇੱਕ ਨਹਿਰ ਛਾਲ ਮਾਰ ਕੇ ਮਰ ਗਿਆ ਆਪੇ ਆਪਣੇ ਪਰਿਵਾਰ ਨਾਲ ਲੜ ਕੇ। ਇੱਕ ਇਹ ਗਿਆ, ਇੱਕ ਹੋਰ ਸੀ ਬਚਨ ਬਚਨ ਕਰਕੇ, ਉਹ ਅੱਧ ਵਿਚਾਲੇ ਧੋਖਾ ਦੇ ਕੇ ਚਲੇ ਗਿਆ। ਇੱਕ ਹੋਰ ਸੀ, ਉਹ ਵੀ ਦੇ ਕੇ ਚਲੇ ਗਿਆ। ਉਸ ਸਮੇਂ ਇੱਕ ਛੋਟਾ ਜਿਹਾ ਮੁੰਡਾ ਸੀ ਬਚਨ ਦਾ ਹੀ, ਰਾਹੁਲ ਮੁੰਡਾ ਸੀ, ਉਹਨੇ ਮੇਰਾ ਸਾਥ ਦਿੱਤਾ ਪੂਰਾ ਠੋਕ ਕੇ। ਉਹ ਹੁਣ ਵੀ ਮੇਰੇ ਕੋਲ ਆ। ਮੈਂ ਉਹਦੀ ਉਹ ਗੱਲ ਨਹੀਂ ਭੁੱਲਦਾ ਵੀ ਇਹ ਬੰਦੇ ਨੇ ਜਦ ਮੇਰੇ ਨਾਲ ਖੜ ਕੇ ਸਾਥ ਦਿੱਤਾ।
ਹੂੰ, ਅੱਛਾ, ਫੇਰ ਬਾਈ ਤੁਸੀਂ ਦੱਸਦੇ ਹੋ ਵੀ ਇਹਦੇ ਜਾਣ ਬਾਅਦ ਤੁਹਾਡੀ ਹਾਲਤ ਬਹੁਤ ਖਰਾਬ ਹੋਈ
ਉਸ ਮੈਂ ਕਿਹਾ ਜੀ ਬਿਲਕੁਲ ਮੈਨੂੰ ਨਹੀਂ ਕੋਈ ਚੰਗਾ ਲੱਗਦਾ ਉਹਦਾ।
ਇਹਦੇ ਬਿਨਾਂ, ਜਦੋਂ ਇਹ ਵਗ ਗਿਆ।
ਹਾਂ ਹਾਂ, ਸਾਡਾ ਇੰਨਾ ਬੌਂਡਿੰਗ ਸਾਡੀ ਇੰਨੀ ਸੀ, ਕੋਈ ਵੀ ਅਸੀਂ ਚੰਗਾ ਮਾੜਾ ਕੰਮ ਕਰਨਾ, ਕੋਈ ਖੇਤਾਂ ਦਾ, ਕੋਈ ਕਦੇ ਵੀ ਕੁਛ ਵੀ ਕਰਨਾ, ਮੈਂ ਕਹਿੰਦਾ ਜੋ ਮੈਂ ਇਹਨੂੰ ਦੱਸਤਾ ਇਹਨੇ ਨਹੀਂ ਅੱਗੇ ਕਰੀ ਗੱਲ, ਜੋ ਇਹਨੇ ਮੈਨੂੰ ਦੱਸਤਾ ਮੈਂ ਨਹੀਂ ਕਰੀ।
ਤੁਸੀਂ ਦੱਸਦੇ ਹੋ ਵੀ ਇਹਨੂੰ ਤੁਸੀਂ ਪੁੱਤ ਹੀ ਬਣਾ ਕੇ ਰੱਖਿਆ ਹੋਇਆ ਸੀ।
ਪੁੱਤ ਨਹੀਂ, ਪੁੱਤ ਤਾਂ ਦੂਰ ਦੀ ਗੱਲ ਆ, ਭਰਾ ਕਹੋ ਤੁਸੀਂ। ਮੈਂ ਆਪਣੇ ਬੇਟਿਆਂ ਤੋਂ ਵੱਧ ਇਹਦੇ 'ਤੇ ਭਰੋਸਾ ਕਰਦਾ। ਬੇਟਿਆਂ ਦਾ ਭਰੋਸਾ ਕਰਨਾ ਹੀ ਕਰਨਾ, ਪਰ ਉਨਾ ਪਿਆਰ ਕਰਦੇ ਸੀ ਜਿੰਨਾ ਵੀ ਸੋਚ ਵੀ ਨਹੀਂ ਸਕਦੇ ਤੁਸੀਂ।
ਤੁਹਾਨੂੰ ਇਹ ਨਹੀਂ ਲੱਗਿਆ ਵੀ ਇੰਨਾ ਨੇੜੇ ਦਾ ਬੰਦਾ ਹੋ ਕੇ ਦੂਰ ਚਲਿਆ ਗਿਆ, ਵਿਸ਼ਵਾਸਘਾਤ ਹੋ ਗਿਆ?
ਮੈਂ ਕਿਹਾ ਜੀ ਜਿੱਦਣ ਮੈਨੂੰ ਕਿਸੇ ਨੇ ਦੱਸਿਆ ਵੀ ਫਲਾਣੇ ਦੇ ਟਰੈਕਟਰ ਪਰ ਚੜਿਆ ਜਾਂਦਾ ਹੈ ਹਟੇ ਤੋਂ ਬਾਅਦ, ਜਦ ਕਿ ਮੈਂ ਇਹਦੇ ਪੈਸੇ ਦੇਣੇ ਸੀ 30,000, ਇਹਨੇ ਮੇਰੇ ਤੋਂ ਕੁਛ ਨਹੀਂ ਲੈਣਾ ਸੀ। ਇਹਨੇ ਮੈਨੂੰ ਫਿਰ ਘਰ ਦੇ ਕਹਿਣ ਲੱਗੇ ਹਿਸਾਬ ਕਰ ਦਈਏ, ਕਰ ਦੋ, ਮੈਂ ਭੇਜ ਦੋ ਉਹਦੀ ਪਰਚੀ ਜਦ ਹਟ ਗਿਆ। ਕਹਿੰਦੇ ਨਹੀਂ, ਕਹਿੰਦੇ ਜਿੱਦਣ ਘਰ ਆਊਗਾ ਉਦਣ ਆਪ ਦੇਵਾਂਗੇ ਉਹਨੂੰ। ਇਹਨੇ 1 ਸਾਲ ਸਾਡੇ ਤੋਂ ਪੈਸੇ ਨਹੀਂ ਲਏ, 9 ਮਹੀਨੇ ਇਹਨੇ ਕੋਈ ਹਿਸਾਬ ਨਹੀਂ ਕਰਿਆ। ਫੇਰ ਕਿਤੇ ਮੇਰੀ ਵਾਈਫ ਨੂੰ ਰਾਹ 'ਚ ਮਿਲਿਆ, ਉਹਨਾਂ ਨੇ ਫੇਰ ਇਹਨੂੰ ਰੋਕਿਆ, ਫੇਰ ਗੱਲਬਾਤ ਕਰੀ, ਫੇਰ ਦੁਬਾਰਾ ਇਹ ਘਰ ਆਇਆ।
ਨਹੀਂ, ਤੁਸੀਂ ਦੱਸਦੇ ਹੋ ਵੀ ਜਦੋਂ ਤੁਹਾਨੂੰ ਕਿਸੇ ਨੇ ਦੱਸਿਆ ਵੀ ਇਹ ਕਿਸੇ ਹੋਰ ਦੇ ਟਰੈਕਟਰ ਤੇ ਚੜ੍ਹਿਆ ਜਾਂਦਾ, ਉਹ ਗੱਲ ਦੱਸੋ।
ਉਹ ਤਾਂ ਜਦ ਇਹ ਥੋੜ੍ਹੇ ਦਿਨਾਂ ਬਾਅਦ ਨਾ ਮੇਰੇ ਆੜ੍ਹਤੀ ਦਾ ਫੋਨ ਆਇਆ, ਕਹਿੰਦਾ ਵੀ ਆਪਾਂ ਟਰੈਕਟਰ ਨਵਾਂ ਲੈ ਲਿਆ 56 20 30
ਹੂੰ
30 ਜੀ।
56 30।
ਹੂੰ।
ਮੈਂ ਕਿਹਾ ਵੀ ਨਹੀਂ, ਕਹਿੰਦਾ 56 30 ਚੜ੍ਹ ਤੇ ਤਾਂ ਬਿੰਦਰੀ ਚੜ੍ਹਿਆ ਜਾਂਦਾ ਸੀ, ਇਹਦਾ ਕੱਚਾ ਨਾਂ ਬਿੰਦਰੀ ਚੜ੍ਹਿਆ ਜਾਂਦਾ। ਉਹ ਮੈਂ ਕਿਹਾ ਬਈ ਆਪਣਾ ਨਹੀਂ ਉਹ, ਮੈਂ ਕਿਹਾ ਉਹ ਮੇਰੇ ਨਾਲੋਂ ਚਲੇ ਗਿਆ। ਪਰ ਉਹ ਮੈਨੂੰ ਪੁੱਛ ਕੇ ਦੇਖੋ ਮੈਨੂੰ ਕਿੰਨੀ ਤੱਕ, ਮੈਂ ਲੋਕਾਂ ਨੂੰ ਦੱਸਿਆ ਨਹੀਂ ਸੀ ਵੀ ਉਹ ਹਟ ਗਿਆ। ਔਰ ਜਿਹੜੇ ਮੇਰੇ ਨਾਲ ਮੇਰੇ ਪਿੰਡ ਦੇ ਆਲੇ ਦੁਆਲੇ ਦੇ ਲੋਕ ਲੱਗਦੇ ਸੀ, ਉਹਨਾਂ ਨੇ ਸਵਾਦ ਲੈ ਕੇ ਇਹਨੂੰ ਪੁੱਛਿਆ ਬਈ ਚੰਗਾ ਹੋ ਗਿਆ ਤੂੰ ਹਟ ਗਿਆ, ਤੂੰ ਇੰਝ ਕਰਿਆ ਉਂਝ ਕਰਿਆ। ਹੁਣ ਜਿਹੜੇ ਲੋਕਾਂ ਨੇ ਇਹਨੂੰ ਉਸ ਸਮੇਂ ਇਹ ਗੱਲਾਂ ਦੱਸੀਆਂ ਸੀ, ਕਹੀਆਂ ਸੀ, ਠੀਕ ਆ ਨਾ, ਤੇ ਇਹਨੇ ਆ ਕੇ ਬਾਅਦ ਚ ਮੈਨੂੰ ਦੱਸਿਆ, ਕਹਿੰਦਾ ਸਰਦਾਰ ਜੀ ਬਾਹਲਾ ਪੁੱਛਣਾ, ਮੈਂ ਪੁੱਛਿਆ ਨਾ ਇਹਨੂੰ, ਮੈਂ ਜਾਣ ਕੇ ਨਹੀਂ ਪੁੱਛਿਆ, ਫਿਰ ਆਪਾਂ ਨੂੰ ਉਹਨਾਂ ਦੇ ਪ੍ਰਤੀ ਈਰਖਾ ਹੋ ਜਾਂਦੀ ਹੈ।
ਜਿਹੜੇ ਬੰਦੇ ਮਾੜਾ ਚੰਗਾ ਬੋਲਦੇ ਆ। ਫਿਰ ਮੈਂ ਇਹਨੂੰ ਵੀ ਕਿਹਾ ਤਾਂ ਮੈਂ ਪੁੱਤ ਮੈਨੂੰ ਕੋਈ ਦੱਸੇ ਨਾ, ਆਪਾਂ ਨੂੰ ਪਤਾ ਹੀ ਆ ਕਿਹੜਾ ਚੰਗਾ ਕਿਹੜਾ ਮਾੜਾ, ਛੱਡੋ, ਆਪਾਂ ਕਿਸੇ ਦੀ ਬੁਰਾਈ ਨਹੀਂ ਕਰਨੀ। ਤੇ ਪਰ ਇਹਨੂੰ ਮੇਰੇ ਖਿਲਾਫ ਜੋ ਵੀ ਲੋਕਾਂ ਨੇ ਐਂ ਭੜਕਾਇਆ ਵੀ ਤੇਰਾ ਖਹਿੜਾ ਛੁੱਟ ਗਿਆ। 9 ਮਹੀਨੇ ਬਾਅਦ ਜਦ ਇਹਨੂੰ ਅਹਿਸਾਸ ਹੋਇਆ ਵੀ ਨਹੀਂ, ਮੇਰੇ ਤੋਂ ਗਲਤ ਹੋ ਗਿਆ ਕੰਮ ਜੋ ਵੀ ਆ, ਫਿਰ ਇਹ ਘਰੇ ਆਇਆ, ਗੱਲਬਾਤ ਹੋਈ ਵੀ ਮੈਂ ਆਹ ਮਹੀਨੇ ਤੋਂ ਕੰਮ ਪਰ ਆ ਜਾਊਂਗਾ। ਪੂਰਾ 1 ਸਾਲ ਬਾਅਦ ਇਹ ਦੁਬਾਰਾ ਕੰਮ ਤੇ ਆ ਗਿਆ।
ਇਹ ਜੀ ਕੀ ਗੱਲ ਰਹੀ, ਤੁਸੀਂ 25 ਸਾਲ ਇਹਨਾਂ ਨਾਲ ਕੰਮ ਕਰਿਆ ਤੇ ਇਹਨਾਂ ਨਾਲੋਂ 25 26ਵੇਂ ਸਾਲ ਤੁਸੀਂ ਜਾ ਕੇ ਹਟ ਗਏ, ਤੇ ਬਾਈ ਹੋਰਾਂ ਨੇ ਇੱਥੇ ਤੱਕ ਵੀ ਆਫਰ ਕਰਤੀ ਸੀ ਵੀ ਬਾਈ ਮੈਂ ਤੈਨੂੰ ਇੱਕ ਕਿੱਲਾ ਜ਼ਮੀਨ ਵੀ ਦੇਊਂਗਾ ਤੇ ਮੈਂ ਤੈਨੂੰ ਘਰ ਪਾ ਕੇ ਵੀ ਦੇਊਂਗਾ, ਫਿਰ ਵੀ ਤੁਸੀਂ ਨਹੀਂ ਆਏ।
ਹਾਂਜੀ, ਹਾਂਜੀ।
ਪੂਰੀ ਗੱਲਬਾਤ ਦੱਸਿਓ, ਕੀ ਗੱਲ ਬਣੀ?
ਪੂਰੀ ਵੀਰ ਜੀ ਗੱਲ ਸੀਗੀ, ਮੇਰਾ ਘਰੇਲੂ ਮਸਲਾ ਸੀ, ਉਹਦੇ ਕਰਕੇ ਮੈਨੂੰ ਹਟਣਾ ਪਿਆ, ਹੋਰ ਕੋਈ ਗੱਲਬਾਤ ਨਹੀਂ ਹੈਗੀ।
ਹਾਂ ਹੂੰ ਹਾਂ
ਜਿਹੋ ਜਿਹਾ ਸਰਦਾਰ ਮੈਂ ਹੋਰ ਵੀ ਕੰਮ ਇੱਕ ਪਾਸੇ ਸਾਲ ਲਾ ਕੇ ਦੇਖਿਆ ਬਾਹਰ, ਪਰ ਜਿਹੜਾ ਦਿਲ ਸਰਦਾਰ ਦਾ ਮੇਰਾ ਰਲਿਆ ਉਹ ਨਹੀਂ ਰਲਣਾ ਕਿਸੇ ਦਾ ਵੀ ਅੱਜ ਤੱਕ ਨਾ ਗਾਹਾਂ ਤੱਕ।
ਤੁਸੀਂ ਉਹ ਕੀ ਗੱਲ, ਇਹ ਤੁਹਾਨੂੰ ਆਫਰ ਕਰਿਆ ਇਹ ਘਰੇ ਜਾ ਕੇ, ਤੁਸੀਂ ਉਹ ਸਾਰੀਆਂ ਚੀਜ਼ਾਂ ਵੀ ਠੁਕਰਾਤੀਆਂ?
ਹਾਂਜੀ, ਮੈਂ ਕਿਹਾ ਕੋਈ ਗੱਲ ਨਹੀਂ, ਮਾੜਾ ਮੋਟਾ ਗੁੱਸਾ ਘਰੇ ਆ ਸਾਡਾ, ਕੋਈ ਗੱਲ ਨਹੀਂ, ਹੋਰ ਕੋਈ ਗੱਲਬਾਤ ਨਹੀਂ ਸੀਗੀ।
ਮੈਂ ਦੁਬਾਰਾ ਆਉਂਗਾ, ਐਂ ਤਾਂ ਇਹਨੇ ਵੀ ਕਿਹਾ ਸੀ ਮੈਂ ਦੁਬਾਰਾ ਆਉਂਗਾ।
ਅੱਛਾ,
ਹਾਂ,
ਫੇਰ ਜਾਣੀ ਜਦ ਮੈਂ ਹਟ ਗਿਆ, ਕੰਮ ਕਰਦਾ ਸੀ ਹੋਰ ਪਾਸੇ, ਸਰਦਾਰ ਦੇ ਸਾਧਨ ਟਰੈਕਟਰ ਲੰਘਦੇ ਸੀ, ਪਰ ਅੰਦਰੋਂ ਹੌਲ ਪੈਂਦਾ ਸੀ, ਰੋਣਾ ਆ ਜਾਂਦਾ ਸੀ ਵੀ ਕਿਸੇ ਟਾਈਮ ਮੈਂ ਵੀ ਸੀਗਾ ਉੱਥੇ। ਸਰਦਾਰ ਉਰੇ ਨਹੀਂ ਸੀ ਹੁੰਦਾ, ਹੁਸ਼ਿਆਰਪੁਰ ਹੁੰਦਾ ਸੀ, ਉਰੇ ਦਾ ਸਰਦਾਰ ਮੈਂ ਸੀ। ਲੋਕ ਮੈਨੂੰ ਕਹਿੰਦੇ ਸੀ ਹਰਪ੍ਰੀਤ ਆ ਇਹ, ਇੰਨੀ ਪਾਵਰ ਸੀਗੀ ਮੇਰੇ ਹੱਥ 'ਚ।
ਤੁਸੀਂ ਤਾਂ ਉਹ ਸਾਰਾ ਕੁਝ ਹੀ ਛੱਡ ਗਏ ਸੀ।
ਹਾਂਜੀ, ਦੁਬਾਰੇ ਜਾਣੀ ਫੇਰ ਮੈਨੂੰ ਹਟੇ ਤੋਂ ਅਹਿਸਾਸ ਹੋਇਆ ਵੀ ਕੰਮ ਗਲਤ ਹੋ ਗਿਆ, ਵੀ ਉਹੋ ਜਿਹਾ ਸਵਾਦ ਨਹੀਂ ਆਉਂਦਾ ਕੰਮ ਦਾ।
ਇਹ ਤਾਂ ਤੁਹਾਨੂੰ ਕਹਿੰਦੇ ਸੀ ਵੀ ਤੂੰ ਮੇਰਾ ਪੁੱਤ ਆ, ਤੂੰ ਮੇਰਾ ਭਰਾ ਹੈ, ਇਹਨਾਂ ਨੇ ਤੁਹਾਨੂੰ
ਹਾਂਜੀ, ਉਹ ਬਸ ਉਹ ਘਰ ਦਾ ਹੀ ਕੋਈ ਐਸਾ ਘਰੇਲੂ ਸੀਗਾ ਹੀ ਸਾਡਾ, ਹੋਰ ਕੋਈ ਸਾਡੀ ਐਸਾ ਗੱਲ ਨਹੀਂ ਹੋਈ ਸਰ ਮੇਰੀ ਤੇ ਸਰਦਾਰ ਦੀ।
ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਚਾਹੁੰਦਾ ਬਈ ਨਾ ਚੱਲਦਾ ਹੈ।
ਲੱਗਾ।
ਹਾਂ, ਵੀ ਇਹ ਮੇਰੇ ਪੁੱਤ ਨੂੰ ਮੈਂ ਇੱਕ ਗੱਲ ਕਹੀ, ਮੈਂ ਕਿਹਾ ਜਿੱਦਣ ਪੁੱਤ ਮੈਂ ਮਰ ਗਿਆ ਨਾ, ਮੈਨੂੰ ਮੜੀਆਂ ਜਾ ਕੇ ਮੇਰਾ ਸੰਸਕਾਰ ਕਰਕੇ ਉਹ ਤੋਂ ਬਾਅਦ ਹਟ ਕੇ ਚਲੇ ਜਾਈਂ।
ਹੂੰ ਹੂੰ
ਪਰ ਇਹਨੂੰ ਆਖਿਆ ਸੀ, ਮੈਂ ਕਿਹਾ ਐ ਮੈਨੂੰ ਅੱਧ ਵਿਚਾਲੇ ਡੋਬ ਕੇ ਛੱਡ ਕੇ ਨਾ ਜਾ ਕਦੇ ਵੀ।
ਇਹਨੂੰ ਆਖਿਆ ਕਦੇ ਵੀ?
ਉਹ ਤੋਂ ਬਾਅਦ ਤੇਰਾ ਜੀ ਕਰੂਗਾ ਤੂੰ ਮੇਰੇ ਨਿਆਣਿਆਂ ਨਾਲ ਕੰਮ ਕਰੀਂ।
ਵੀ ਮੇਰਾ ਸੰਸਕਾਰ ਕਰ ਜਿਓ, ਵੀ ਸਰਦਾਰ ਕਹਿੰਦੇ ਮੇਰਾ ਸੰਸਕਾਰ ਕਰ ਜੀ, ਫੇਰ ਜਿੱਥੇ ਮਰਜ਼ੀ ਚੱਲ ਜੀ।
ਹੈ ਜੀ। ਅੱਛਾ,
ਹਾਂਜੀ
ਇਹ ਤੁਹਾਨੂੰ ਪਹਿਲਾਂ ਕਹਿੰਦੇ ਹੁੰਦੇ ਸੀ?
ਹਾਂਜੀ, ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ।
ਅੱਛਾ,
ਹਾਂਜੀ,
ਤੇ ਫਿਰ ਤੁਸੀਂ ਉਹ ਚੀਜ਼ਾਂ ਵੀ ਸਾਰੀਆਂ ਭੁੱਲ ਗਏ ਸੀ?
ਨਹੀਂ ਯਾਦ ਸੀਗੀਆਂ ਸਾਰੀਆਂ ਚੀਜ਼ਾਂ, ਭੁੱਲੇ ਕੁਛ ਵੀ ਨਹੀਂ ਸੀ।
ਫਿਰ ਉਹ ਗੱਲਾਂ ਦਾ ਮਨ 'ਚ ਵਿਯੋਗ ਨਹੀਂ ਲੱਗਿਆ ਤੁਹਾਡੇ?
ਆਇਆ ਬਹੁਤ ਹੀ।
ਉਹ ਤੰਗ ਨਹੀਂ ਕਰਦੀਆਂ ਸੀ ਦਿਨ ਰਾਤ?
ਤੁਹਾਨੂੰ ਦੱਸਦਾ ਐ ਵੀ ਮੈਂ ਰੋਣ ਲੱਗ ਜਾਂਦਾ ਸੀ ਬਹਿ ਕੇ ਯਾਦ ਕਰਕੇ ਉਹ ਗੱਲਾਂ
ਹਟੇ ਤੋਂ ਬਾਅਦ ਵੀ ਖੇਤਾਂ 'ਚ ਜਾਂਦਾ ਸੀ ਇਹ, ਮੇਰੇ ਖੇਤਾਂ 'ਚ ਬਾਅਦ 'ਚ ਵੀ ਜਾਂਦਾ ਸੀ,
ਵੀ ਹਟੇ ਤੋਂ।
ਹਟੇ ਤੋਂ ਬਾਅਦ ਵੀ?
ਹਟੇ ਤੋਂ ਬਾਅਦ ਵੀ ਮੇਰੇ ਨੌਕਰਾਂ ਕੋਲ ਮੇਰੇ ਖੇਤਾਂ 'ਚ ਜਾਂਦਾ ਸੀ ਇਹ, ਫਸਲ ਦੇਖ ਕੇ ਆਉਂਦਾ ਤਾ।
ਅੱਛਾ,
ਹਾਂ, ਉਹਨਾਂ ਨੂੰ ਕਹਿਣਾ ਇਹਨਾਂ ਨੇ, ਫਿਰ ਮੈਨੂੰ ਨੌਕਰਾਂ ਨੇ ਦੱਸਣਾ ਵੀ ਬਿੰਦਰੀ ਆਇਆ ਸੀ, ਕਿ ਮੈਂ ਪੁੱਛਣਾ ਕੀ ਕਹਿੰਦਾ ਸੀ, ਉਹ ਕਹਿੰਦਾ ਨਹੀਂ ਮੈਂ ਆਊਂਗਾ।
ਇਹ ਕੀ ਚੱਕਰ?
ਬਸ ਹੁਣ ਚੱਕਰ ਕੀ, ਦਿਲ ਦੀ ਗੱਲ ਆ ਜੀ ਇਹ, ਦਿਲ ਮਿਲਿਆਂ ਦੇ ਮੇਲੇ।
ਪੈਸੇ ਲਏ ਤੋਂ ਤਾਂ ਸੀਰੀ ਗੇੜਾ ਉੱਥੇ ਮਾਰਦਾ ਹੁੰਦਾ, ਵਰਕਰ ਗੇੜਾ ਮਾਰਦਾ ਹੁੰਦਾ। ਤੁਸੀਂ ਤਾਂ ਬਿਨਾਂ ਪੈਸਿਆਂ ਤੋਂ ਇਹਨਾਂ ਦੇ ਖੇਤਾਂ 'ਚ ਜਾ ਆਉਂਦੇ ਸੀ, ਗੇੜਾ ਮਾਰੇ ਆਉਂਦੇ ਸੀ।
ਨਾ ਆਪਾਂ ਕਦੇ ਪੈਸੇ ਨੂੰ ਕਿਹਾ ਵੀ ਪੈਸੇ ਲੈਣੇ ਆ ਜਾਂ ਦੇਣੇ ਆ ਸਰਦਾਰ ਨੇ।
ਨਹੀਂ, ਹਟੇ ਤੋਂ ਬਾਅਦ
ਹਾਂਜੀ, ਨਾ ਇਹਨਾਂ ਨੇ ਮੈਨੂੰ ਕਿਹਾ।
ਤੁਸੀਂ ਹਟੇ ਤੋਂ ਬਾਅਦ ਵੀ ਇਹਨਾਂ ਦੇ ਖੇਤਾਂ 'ਚ ਗੇੜਾ ਮਾਰਦੇ ਸੀ?
ਮਾਰਦੇ ਸੀਗੇ ਜੀ, ਬਿਲਕੁਲ।
ਤੁਹਾਨੂੰ ਇਹਨਾਂ ਨੇ ਬੰਦੇ ਨੇ ਜਦੋਂ ਤੁਹਾਨੂੰ ਇੰਨੀ ਕਹਿਤਾ ਸੀ ਵੀ ਮੇਰੇ ਮਰੇ ਤੋਂ ਵਗ ਜੀ, ਤੇ ਇਹ ਵੀ ਕਹਿਤਾ ਸੀ ਆਪਣੀ ਘਰ ਵਾਲੀ ਭੇਜਤੀ, ਆਪਣੇ ਬੱਚੇ ਭੇਜਤੇ ਤੁਹਾਡੇ ਕੋਲ ਖੇਤ, ਐਡਾ ਪੱਥਰ ਦਿਲ ਤੁਸੀਂ ਕਿਵੇਂ ਬਣਾ ਲਿਆ ਸੀ?
ਹਾਂਜੀ, ਭੇਜੇ ਬਿਲਕੁਲ ਭੇਜੇ। ਬਸ ਉਹੀ ਬਣ ਗਿਆ ਜੀ ਪੱਥਰ ਦਿਲ। ਘਰ ਦਾ ਸਾਡਾ ਕੋਈ ਝਗੜਾ ਸੀਗਾ ਮੀਆਂ ਬੀਬੀ ਦਾ, ਉਹਦੇ ਕਰਕੇ ਮੈਨੂੰ ਹਟਣਾ ਪਿਆ ਸਾਲ।
ਅੱਛਾ, ਫਿਰ ਜਦੋਂ ਤੁਸੀਂ ਦੂਜੀ ਥਾਂ ਤੇ ਗਏ, ਤੁਹਾਨੂੰ ਗਲਤੀਆਂ ਦਾ ਅਹਿਸਾਸ ਹੁੰਦਾ ਸੀ?
ਹੁੰਦਾ ਸੀ ਪੂਰਾ।
ਆਪਾਂ ਕਿਸੇ ਨਾਲ ਇੱਕ ਦਿਨ ਰਹਿ ਜਾਈਏ, ਦੋ ਦਿਨ ਰਹਿ ਜਾਈਏ, ਆਪਣਾ ਜਿਹਦੇ ਨਾਲ ਇੰਨਾ ਦਿਲ ਮਿਲਿਆ ਹੋਵੇ ਉਹਦੇ ਬਿਨਾਂ ਔਖਾ ਹੋ ਜਾਂਦਾ ਇੰਨਾ ਕੱਟਣਾ।
ਹਾਂਜੀ
ਤੁਸੀਂ 25 ਸਾਲ ਇਹਨਾਂ ਨਾਲ ਰਹੇ ਤੇ 1 ਸਾਲ ਤੁਸੀਂ ਇਹਨਾਂ ਤੋਂ ਅੱਡ ਹੋ ਗਏ।
ਹਾਂਜੀ, ਪਰ ਅੱਡ ਹੋਇਆ ਮੈਨੂੰ ਪਤਾ ਕਿਵੇਂ ਹੋਇਆ, ਪਰ ਨਹੀਂ ਉਹ ਚੀਜ਼ ਬਣੀ ਜਿਹੜੀ ਉਰੇ ਬਣਦੀ ਸੀ। ਅੱਡ ਹੋ ਕੇ ਨਹੀਂ ਸਵਾਦ ਆਉਂਦਾ ਸੀ ਕੰਮ ਦਾ ਜਿਹੜਾ ਉਰੇ ਆਉਂਦਾ ਸੀ।
ਅੱਛਾ।
ਹਾਂਜੀ,
ਇਹ ਮਾਲਕ ਆ ਜੀ।
ਅੱਛਾ ਬਾਈ, ਇਹ ਕਿਵੇਂ ਤੁਸੀਂ ਇਹਨੂੰ ਆਪਣਾ ਵਰਕਰ ਮੰਨਦੇ ਹੋ, ਸਾਂਝੀ ਮੰਨਦੇ ਹੋ ਜਾਂ ਕੀ ਮੰਨਦੇ ਹੋ?
ਮੈਂ ਇਹਨੂੰ ਚਾਹੇ ਮੇਰੇ ਪੁੱਤ ਕਹਿ ਲਓ, ਚਾਹੇ ਭਰਾ ਕਹਿ ਲਓ, ਦੋਹਾਂ ਚੋਂ ਇੱਕ ਚੀਜ਼ ਬਣਾ ਲਓ। ਮੈਂ ਤਾਂ ਦੋ ਗੱਲਾਂ 'ਚੋਂ ਇੱਕ ਗੱਲ ਮੰਨਦਾ, ਮੇਰਾ ਭਰਾ ਹੈ, ਮੇਰਾ ਪੁੱਤ ਆ। ਜਿਹੜੇ ਬੰਦੇ ਨੂੰ ਤੁਹਾਡੇ ਘਰ ਦੇ ਹਰ ਕਮਰੇ 'ਚ, ਕਿਚਨ 'ਚ ਐਂਟਰੀ ਆ, ਉਹ ਉਹਨੂੰ ਹੁੰਦੀ ਆ ਜਿਹੜਾ ਤੁਹਾਡਾ ਅਜ਼ੀਜ਼ ਔਰ ਤੁਹਾਡਾ ਆਪਣਾ ਪੁੱਤ ਆ।
ਹੂੰ
ਗੈਰ ਬੰਦੇ ਨੂੰ ਤੁਸੀਂ ਆਪਣੇ ਕਿਚਨ 'ਚ ਐਂਟਰੀ ਨਹੀਂ ਦੇ ਸਕਦੇ ਆਪਣੇ ਘਰ ਦੇ ਅੰਦਰ।
ਹੂੰ
ਅਸੀਂ ਕੋਈ ਵੀ ਸਾਡੇ ਚਾਰਾਂ ਜੀਆਂ 'ਚੋਂ ਘਰ ਨਾ ਹੋਵੇ ਤਾਂ ਇੱਕ ਇਹ ਮੇਰਾ ਮਤਲਬ ਮੇਰਾ ਬੇਟਾ ਜਾਂ ਸਾਂਝੀ ਕਹਿ ਲਓ। ਸਾਂਝੀ ਇੱਕ ਵਰਡ ਐਸਾ ਹੈ ਜਿਹਦੇ ਨਾਲ ਆਪਾਂ ਸਾਂਝ ਹੋਵੇ ਆਪਣੀ। ਪਹਿਲੇ ਸਮੇਂ 'ਚ ਸਾਂਝੀ ਕੀ ਹੁੰਦਾ ਸੀ, ਅੱਧੋ ਅੱਧੇ ਕੰਮ ਕਰਦੇ ਹੁੰਦੇ ਸੀ ਵੀ ਅਸੀਂ ਮਿਹਨਤ ਕਰ ਲੈਣੀ, ਜ਼ਮੀਨ ਜਾਇਦਾਦ ਜਾਂ ਸਿਸਟਮ ਉਹ ਤੁਹਾਡਾ ਉਹ ਹੁੰਦਾ ਸੀ, ਉਹਨੂੰ ਸਾਂਝੀ ਨੂੰ ਭਰਾ ਮੰਨਦੇ ਸੀ, ਇੱਕ ਆਪਣਾ ਹਿੱਸਾ ਮੰਨਦੇ ਤੇ।
ਹੂੰ। ਅੱਛਾ, ਜਦੋਂ ਬਾਈ ਤੁਸੀਂ ਆਏ, ਫਿਰ ਆਉਣ ਦਾ ਸਬੱਬ ਕਿਵੇਂ ਬਣਿਆ? ਇਹ ਕਿਵੇਂ ਗਲਤੀ ਦਾ ਅਹਿਸਾਸ ਹੋਇਆ ਤੁਹਾਨੂੰ? ਇਹ ਨਹੀਂ ਲੱਗਾ ਵੀ ਕਿਹੜੀਆਂ ਨਜ਼ਰਾਂ ਨਾਲ ਮੈਂ ਨਜ਼ਰਾਂ ਮਿਲਾਊਂਗਾ? ਕਿੱਡਾ ਕੁ ਜਿਗਰਾ ਕਰਕੇ ਆਏ, ਉਹ ਗੱਲ ਦੱਸਿਓ ਉਹ ਦਿਨ ਆਉਣ ਦੀ ਜਿੱਦਣ ਆਏ ਹੋ।
ਜਿੱਦਣ ਮੈਂ ਆਇਆ ਜੀ, ਐਂ ਤਾਂ ਮਹਿਸੂਸ ਤਾਂ ਹੁੰਦਾ ਹੀ ਆ ਬੰਦੇ ਨੂੰ ਆਪਦੀ ਗਲਤੀ ਕੀਤੀ ਦਾ ਜੀ।
ਹਾਂ। ਹੂੰ। ਕੀ ਗੱਲ ਅੰਦਰ ਉਦਣ ਚੱਲੀ ਕੀ?
ਚੱਲੀ ਬਸ ਕੁਛ ਨਹੀਂ ਚੱਲੀ, ਆਪਣਾ ਮਨ ਸਾਫ਼ ਸੀਗਾ, ਮੈਂ ਸਰਦਾਰ ਦਾ ਮੂੰਹ ਦੇਖ ਲਿਆ, ਬਸ ਸਾਫ਼ ਨੇ ਬੰਦੇ ਸਰਦਾਰ, ਬਸ ਕੋਈ ਗੱਲ ਨਹੀਂ ਰੱਖੀ ਆਪਾਂ ਮਨ 'ਚ।
ਹੂੰ ਹੂੰ। ਨਹੀਂ ਆਏ ਜਦੋਂ, ਉਦੋਂ ਪਹਿਲੀ ਵਾਰ ਕਿਵੇਂ ਇਹਨਾਂ ਨਾਲ ਗੱਲਬਾਤ ਕਰੀ, ਕਿਵੇਂ ਕਿੰਨੇ ਟਾਈਮ ਬਾਅਦ ਆਏ?
ਮੈਂ ਆਇਆ ਸੀਗਾ ਜੀ ਘੱਟੋ ਘੱਟ ਸਾਲ ਬਾਅਦ ਆਇਆ।
ਹੂੰ।
ਸਾਲ ਬਾਅਦ ਜਾਣੀ ਮੈਨੂੰ ਪਹਿਲਾਂ ਵੀ ਮੈਂ ਮਹੀਨਾ ਵਿੱਚ ਘਰੇ ਆ ਜਾਂਦਾ ਸੀ।
ਅੱਛਾ, ਆ ਕੇ ਜਾਂਦੇ ਸੀ।
ਹਾਂਜੀ, ਜਦ ਤੋਂ ਮੈਂ ਸਰਦਾਰ ਦੇ ਮੈਨੂੰ ਦੋ ਬੰਦੇ ਮਿਲੇ ਸਟੋਰ 'ਚ, ਮੈਂ ਵੀ ਸਟੋਰ 'ਚ ਸੀਗਾ, ਉਹ ਮੈਨੂੰ ਮਿਲੇ, ਮੈਂ ਉਹਨਾਂ ਨੂੰ ਦੱਸੀ ਗੱਲਬਾਤ ਸਾਰੀ ਵੀ ਮੈਂ ਆ ਜਾਣਾ ਸਰਦਾਰ ਕੋਲ ਫੇਰ ਘਾਬਰੇ ਨਾ।
ਹੂੰ
ਫਿਰ ਉਹਨਾਂ ਨੇ ਸਰਦਾਰ ਨੂੰ ਆ ਕੇ ਦੱਸਿਆ ਵੀ ਉਹਨੇ ਆਉਣ ਨੂੰ ਕਹਿੰਦਾ, ਸਰਦਾਰ ਕਹਿੰਦਾ ਆ ਜਾਵੇ ਜੀ ਸੱਦ ਕੇ।
ਹੂੰ ਹੂੰ।
ਐਕਣ ਪਤਾ ਲੱਗ ਜਾਂਦਾ ਸੀ ਬੰਦੇ ਦਾ ਵੀ ਹੈ ਨਹੀਂ ਕੁਛ ਮਨ 'ਚ ਇਹਨਾਂ ਦੇ।
ਅੱਛਾ, ਫਿਰ ਜਿੱਦਣ ਆਏ?
ਹਾਂਜੀ, ਕੋਈ ਗੱਲਬਾਤ ਨਹੀਂ ਹੋਈ।
ਅੱਛਾ।
ਹਾਂਜੀ।
ਜਿੱਦਣ ਬਾਈ ਇਹ ਤੁਹਾਡੇ ਕੋਲੇ ਆਇਆ, ਉਦਣ ਫਿਰ ਇਹ ਕਿਵੇਂ ਮੱਥੇ ਲੱਗਿਆ ਤੁਹਾਡੇ?
ਨਹੀਂ ਆ ਗਿਆ ਮੈਨੂੰ ਮੱਥੇ ਤਾਂ, ਮੈਨੂੰ ਸਾਲ 'ਚ ਦੋ ਵਾਰੇ ਲੱਗਿਆ, ਉਹ ਵੀ ਦੂਰੋਂ ਦੂਰੋਂ, ਉਹ ਨਹੀਂ ਮਿਲਿਆ ਮੈਨੂੰ।
ਹੂੰ ਹੂੰ
ਤੇ ਜਿੱਦਣ ਫਿਰ ਆਇਆ, ਪਹਿਲਾਂ ਮੇਰੀ ਵਾਈਫ ਨੇ ਮੈਨੂੰ ਦੱਸਿਆ ਵੀ ਉਹ ਆਉਣ ਨੂੰ ਕਹਿ ਰਿਹਾ ਬਿੰਦਰੀ, ਵੀ ਉਹਨੇ ਆਉਣਾ ਕੰਮ ਤੇ।
ਹੂੰ
ਜਿਹੜੇ ਦੋ ਮੁੰਡਿਆਂ ਨੂੰ ਕਹਿ ਰਿਹਾ ਸਟੋਰ 'ਚ, ਉਹ ਮੁੰਡਿਆਂ ਨੇ ਆ ਕੇ ਦੱਸਿਆ ਮੈਨੂੰ ਵੀ ਵਾਪਸ ਆ ਜਾਣਾ ਆਪਣੇ ਕੋਲੇ ਉਹਨੇ।
ਹੂੰ
ਚਲੋ ਮੈਂ ਵੀ ਉਹਨਾਂ ਨੂੰ ਕਿਹਾ ਜੀ ਸਦਕੇ ਆ ਜਾਵੇ ਜਦ ਮਰਜ਼ੀ ਆ, ਵੀ ਉਹਦੇ ਲਈ ਦਰਵਾਜ਼ੇ ਖੁੱਲ੍ਹੇ ਆ, ਵੀ ਅਸੀਂ ਤਾਂ ਉਹਨੂੰ ਜਵਾਬ ਨਹੀਂ ਦਿੱਤਾ, ਨਾ ਭੇਜਿਆ ਨਾ ਕੁਛ ਕਰਿਆ, ਜਦ ਜੀ ਸਦਕੇ ਆਵੇ, ਜਦ ਮਰਜ਼ੀ ਆਵੇ, ਸਾਡਾ ਤਾਂ ਪੁੱਤ ਆ ਉਹ।
ਹੂੰ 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 ਹੂੰ
ਫਿਰ ਇਹ ਸਾਤੋਂ ਜਿਹੜਾ ਇਹਦਾ ਬੈਲੈਂਸ ਪੈਸੇ ਸੀ 30,000 ਮੈਂ ਦੇਣਾ ਸੀ ਇਹਨਾਂ ਦਾ, 30,000 ਮੈਂ ਦੇਣਾ ਸੀ, ਤਾਂ ਉਹ ਇਹਨੂੰ ਫਿਰ ਲੋੜ ਪਈ ਪੈਸਿਆਂ ਦੀ ਬਾਅਦ 'ਚ।
ਹੂੰ
ਮੈਂ ਕਿਹਾ ਵੀ ਇਹ ਕਹਿੰਦਾ ਸਰਦਾਰ ਜੀ ਉਹ ਘਰਦਿਆਂ ਨੂੰ ਕਹਿ ਕੇ ਵੀ ਉਹ ਪੈਸੇ, ਫਿਰ ਬੇਟੇ ਨੇ ਮੇਰੇ ਨੇ ਇਹਨੂੰ 30 ਨਹੀਂ ਦਿੱਤਾ,
ਹੂੰ
50 ਦਿੱਤਾ ਜੀ,
50 ਦਿੱਤਾ
ਹੈਂ?
50,000 ਦਿੱਤਾ ਮੈਨੂੰ।
ਜਦੋਂ ਤੁਸੀਂ ਵਾਪਸ ਆਏ ਫਿਰ ਉਦੋਂ ਦੀ ਗੱਲ ਦੱਸੋ।
ਉਦੋਂ ਇਹਦੇ ਮੈਂ ਪੈਸੇ ਲੈਣ ਆਇਆ ਸੀਗਾ ਆਪਦੇ, ਮੇਰੇ ਸੀਗੇ 30,000, ਇਹਨਾਂ ਨੇ ਮੈਨੂੰ 50,000 ਦਿੱਤਾ।
ਅੱਛਾ।
ਹਾਂਜੀ, ਬੇਟੇ ਨੇ।
ਬੇਟੇ ਨੇ। ਮੈਂ ਨਹੀਂ ਮਿਲਿਆ ਸੀ ਇਹਨਾਂ ਨੂੰ।
ਅੱਛਾ, ਫਿਰ ਬਾਈ? ਹੂੰ
ਮੈਨੂੰ ਉਹਨਾਂ ਨੇ ਬਾਅਦ ਦੱਸਿਆ, ਕਹਿੰਦੇ ਵੀ ਆਇਆ ਸੀ ਵੀ ਦਵਿੰਦਰ, ਵੀ ਉਹ 30,000 ਬਣਦਾ ਸੀ, ਵੀ ਡੈਡੀ ਮੈਂ ਉਹਨੂੰ 50,000 ਦਿੱਤਾ। ਮੈਂ ਪੁੱਤ ਵੈਰੀ ਗੁੱਡ, ਹੋਰ ਵੱਧ ਦਿੰਦਾ ਤਾਂ ਵੀ ਕੋਈ ਗੱਲ ਨਹੀਂ ਸੀ।
ਹੂੰ
ਉਹ ਤੋਂ ਬਾਅਦ ਇਹ ਨਾ ਜੋ ਵੀ ਆਪਣਾ ਉੱਥੇ ਕੰਮ ਕਰਦਾ ਸੀ ਜਿੱਥੇ, ਉਹਦਾ ਟਾਈਮ ਪੂਰਾ ਕਰਕੇ ਇਹ ਫਿਰ ਇੱਕ ਮਹੀਨੇ ਬਾਅਦ ਦੁਬਾਰਾ ਕੰਮ ਤੇ ਆ ਗਿਆ।
ਹੂੰ। ਅੱਛਾ, ਜਦੋਂ ਪਹਿਲੇ ਦਿਨ ਆਇਆ ਫਿਰ ਤੁਹਾਡੇ ਕੋਲੋਂ ਇਹਨੇ ਗਲਤੀ ਵੀ ਮੰਨੀ, ਬਾਪੂ ਗਲਤੀ ਹੋ ਗਈ?
ਨਹੀਂ, ਉਹ ਤਾਂ ਇਹਨੇ ਮੈਨੂੰ ਜਿੱਦਣ ਪੈਸੇ ਲੈ ਕੇ ਗਿਆ ਤਾਂ ਆਪਣੇ ਫੋਨ ਤੇ ਜਾਂ ਸਾਹਮਣੇ ਹੀ ਇਹਨੇ ਇੱਕ ਵਾਰ ਕਿਹਾ ਵੀ ਬਾਪੂ ਗਲਤੀ ਹੋ ਗਈ, ਮੈਨੂੰ ਬਹੁਤ ਪਛਤਾਵਾ ਵੀ ਹੁਣ ਮੁੜ ਕੇ ਨਹੀਂ ਜਾਂਦਾ,
ਤੇਰੇ ਕੋਲ ਹੀ ਰਹੂੰ।
ਹਾਂ, ਬਾਕੀ ਇਹਨੂੰ ਪੁੱਛ ਲਓ।
ਕੀ ਗੱਲ ਹੋਈ ਸੀ ਉਹ
ਗੱਲ ਕੀ, ਮੈਂ ਆਉਂਦੀ ਸਾਰੇ ਉਦਣ ਸਰਦਾਰ ਨੂੰ ਕਿਹਾ ਵੀ ਗਲਤੀ ਆਈ ਮੇਰੀ,
ਵੀ ਬਾਪੂ ਹੁਣ ਨਹੀਂ?
ਹੁਣ ਨਹੀਂ ਜਾਂਦਾ ਮਾਂ ਕਿਤੇ, ਬੇਫਿਕਰ ਰਹੋ।
ਅੱਛਾ।
ਹਾਂਜੀ।
ਇਹਨੇ ਉਹਨਾਂ ਚਿਰ ਨੌਕਰੀ ਨਹੀਂ ਕਰੀ ਕਿਸੇ ਨਾਲ, ਇੱਕ ਸਾਲ ਇਹਨੇ ਲੋਕਾਂ ਨਾਲ ਦਿਹਾੜੀਆਂ ਹੀ ਕਰੀਆਂ, ਨੌਕਰੀ ਨਹੀਂ ਕਰੀ ਇਹਨੇ।
ਹੂੰ। ਅੱਛਾ।
ਨਾ ਇਹ ਮੇਰੇ ਕਿਸੇ ਐਂਟੀ ਬੰਦੇ ਕੋ ਗਿਆ, ਨਾ ਬਥੇਰਿਆਂ ਨੇ ਇਹਨੂੰ ਜ਼ੋਰ ਲਾਇਆ ਵੀ ਸਾਡੇ ਕੋਲ ਆ ਜਾ, ਸਾਡੇ ਕੋਲ ਆ ਜਾ, ਤਨਖਾਹ ਲੈ ਲੈ, ਇੰਨੀ ਲੈ ਲਾ, ਉਨੀ ਲੈ ਲਾ। ਇਹਨੇ ਸਿੱਧਾ ਕਿਹਾ ਵੀ ਨਹੀਂ, ਮੈਂ ਨਹੀਂ ਆਉਣਾ, ਬਸ ਮੈਂ ਤਾਂ ਦਿਹਾੜੀ ਜੋਤਾ ਕਰਕੇ ਆਪਣਾ ਟਾਈਮ ਸਾਰ ਲੈਣਾ। ਇਹਨੇ ਇੱਕ ਸਾਲ ਆਪਣਾ ਦਿਹਾੜੀ ਜੋਤਾ ਕਰਕੇ ਟਾਈਮ ਸਾਰ ਲਿਆ। ਹੁਣ ਜਿੱਦਣ ਆਇਆ, ਹੁਣ ਵੀ ਇਹਨੇ ਜੋ ਇਹਦੀ ਤਨਖਾਹ ਹੈਗੀ ਸੀ, ਇਹਨੇ ਮੈਨੂੰ ਐਂ ਥੋੜ੍ਹਾ ਕਿਹਾ ਵੀ ਤਨਖਾਹ ਵਧਾਓ, ਐਂ ਕਰੋ, ਉਹ ਕਰੋ, ਨਾ, ਬਿਲਕੁਲ ਨਹੀਂ। ਔਰ ਮੇਰਾ ਹੁਣ ਵੀ ਆ ਵੀ ਇਹਨੂੰ ਮੈਂ ਮਕਾਨ ਪਾ ਕੇ ਦੇਣਾ,
ਜਿਹੜਾ ਉਹ ਵਾਅਦਾ ਕਰਿਆ ਸੀ।
ਜਿਹੜਾ ਵਾਅਦਾ ਕਰਿਆ। ਜੇ ਮੈਂ ਆਪਣੇ ਪਿੰਡ 'ਚ ਇਹਨੇ ਮੇਰੇ ਲੈਣਾ, ਮੈਂ ਹੁਣੇ ਲੈ ਕੇ ਦੇ ਦੇਣਾ ਇਹਨੂੰ। ਪਰ ਇਹਦੇ ਮੰਮੀ ਡੈਡੀ ਨਹੀਂ ਚਾਹੁੰਦੇ ਵੀ ਇਹ ਇੱਥੇ ਆ ਕੇ ਰਹੇ ਸਾਡੇ ਪਿੰਡ, 1 ਕਿਲੋਮੀਟਰ ਦਾ ਹੀ ਫਰਕ ਆ, ਵੀ ਇਹ ਸਾਡੇ ਕੋਲੇ ਰਹੇ। ਆਪਣੇ ਮਾਂ ਬਾਪ ਤੋਂ ਵੀ ਬੱਚਾ ਪਿਆਰਾ ਹੁੰਦਾ। ਬਸ ਮੈਂ ਤਾਂ ਇਹਦੇ ਬਾਪੂ ਨੂੰ ਇੱਕੋ ਰਿਕੁਐਸਟ ਕਰਦਾ ਵੀ ਇਹਨੂੰ ਇਹਦੇ ਮਕਾਨ ਪਾਉਣ ਜੋਗੀ 5-10 ਮਰਲੇ ਉਹਦੇ ਕੋਲ ਜਗ੍ਹਾ ਵਾਧੂ ਹੈਗੀ ਹੈ, ਵੀ ਉਹ ਦੇ ਦੇ, 5 ਮਰਲੇ ਦੇ ਦੇਵੇ। ਮੈਂ ਇਹਨੂੰ ਆਪਣੇ ਜਿਉਂਦੇ ਜੀ ਇੱਕ ਵਾਰ ਮਕਾਨ ਪਾ ਦੇਵਾਂ।
ਚੱਲ ਮੇਰੇ ਜ਼ਿੰਮੇਵਾਰੀ ਖਤਮ ਹੋ ਜੂ। ਬਾਅਦ ਚ ਤੁਹਾਡੇ ਮਰੇ ਤੋਂ ਬਾਅਦ ਚਲੋ ਮੇਰੇ ਬੱਚੇ ਬੜੇ ਗੁੱਡ ਆ, ਬੜੇ ਵਧੀਆ, ਉਹ ਗੱਲ ਅਲੱਗ ਆ, ਪਰ ਕੱਲ੍ਹ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਦੁਬਾਰਾ ਵੀ ਮਕਾਨ ਤੇ 15 ਲੱਖ ਰੁਪਇਆ ਮਾਮੂਲੀ ਗੱਲ ਆ ਜਿਹੜਾ ਲੱਗਣਾ।
ਤੁਸੀਂ ਲਾਉਂਗੇ ਉਹ?
ਬਿਲਕੁਲ ਲਾਉਂਗਾ, ਇੱਕ ਪੈਸਾ ਨਹੀਂ ਕੱਟੂੰਗਾ, ਔਨ ਰਿਕਾਰਡ ਕਹਿ ਰਿਹਾ ਤੁਹਾਨੂੰ।
ਅੱਛਾ।
ਹੋਰ ਦੱਸੋ। ਹੁਣ ਵੀ ਜੇ ਇਹਨੂੰ ਮੈਂ ਕਿਹਾ, ਦੁਬਾਰਾ ਵੀ ਕਿਹਾ, ਪੁੱਤ ਹੁਣ ਵੀ ਤੇਰੇ ਲਈ ਉਹ ਆਫਰ ਅੱਜ ਵੀ ਆ, ਅੱਜ ਵੀ ਮੈਂ ਮੁੱਕਰਿਆ ਨਹੀਂ। ਤੈਨੂੰ ਉਸ ਜਦ ਸਾਲ ਪਹਿਲਾਂ ਵੀ ਕਿਹਾ ਤਾ ਵੀ ਤੈਨੂੰ ਮਕਾਨ ਲੈ ਕੇ ਦਿੰਦਾ, ਪਾ ਕੇ ਦਿੰਦਾ,
ਜਾਂ ਕਿੱਲਾ ਜ਼ਮੀਨ ਦੇਣਾ,
ਜਾਂ ਜ਼ਮੀਨ ਕਿੱਲਾ ਲੈ ਲਾ। ਉਹ ਕਿੱਲਾ ਦੰਦਾ ਨਹੀਂ, ਪਹਿਲਾਂ ਕੱਲ੍ਹ ਨੂੰ ਜ਼ਮੀਨ ਕਿੱਲਾ ਨਾਂ ਲਵਾਉਂਗਾ, ਉਹ ਤੋਂ ਬਾਅਦ ਮੇਰੇ ਕੰਮ ਤੇ ਆਈ।
ਹੂੰ। ਅੱਛਾ, ਇਹ ਕਿਹਾ ਸੀ ਉਦੋਂ ਤੁਸੀਂ?
ਇਹ ਕਿਹਾ ਸੀ ਉਦੋਂ। ਹੁਣ ਜੇ ਮੈਂ ਜ਼ਮੀਨਾਂ ਕਿੱਲਾ ਜ਼ਮੀਨ ਦਾ ਨਾਂ ਲਵਾਉਂਗਾ ਤਾਂ ਕੰਮ ਤੇ ਆਉਣਾ, ਨਹੀਂ ਤਾਂ ਆਉਣਾ ਨਹੀਂ।
ਹੂੰ। ਹੁਣ ਕੀ ਕੋਸ਼ਿਸ਼ ਆ ਤੁਹਾਡੀ?
ਮੈਂ ਇਹਨੂੰ ਮਕਾਨ ਪਾ ਕੇ ਦੇਣਾ।
ਅੱਛਾ, ਵਧੀਆ ਘਰ।
ਜੇ ਕਿੱਲਾ ਜ਼ਮੀਨ ਕਹੇ, ਮੈਂ ਅੱਜ ਵੀ ਇਹਨੂੰ ਹੁਸ਼ਿਆਰਪੁਰ ਆਪਣੀ ਜ਼ਮੀਨ 'ਚੋਂ ਇੱਕ ਕਿੱਲਾ ਜ਼ਮੀਨ ਦੇ ਨਾਂ ਲਵਾ ਦੂੰਗਾ।
ਅੱਛਾ, ਐਡਾ ਦਿਲ ਆ ਤੁਹਾਡਾ।
ਹਾਂ, ਪੁੱਛ ਲਓ ਇਹਨੂੰ, ਪੁੱਛ ਲਓ ਬਾਕੀਆਂ ਨੂੰ, ਪੁੱਛ ਲਓ।
ਦਰਿਆ ਦਿਲ ਆ ਜੀ, ਦਰਿਆ, ਦਰਿਆ ਦਿਲ ਆ, ਦਰਿਆ।
ਅੱਛਾ।
ਹਾਂਜੀ, ਉਹ ਸਦਾ ਹੀ ਇਹਨਾਂ ਦਾ ਦਿਲ ਇਦਾਂ ਦਾ ਹੀ ਸ਼ੁਰੂ ਤੋਂ ਹੀ।
ਅੱਛਾ, ਉਹ ਵੀ ਤੁਹਾਡੇ ਦੁੱਖ ਸੁੱਖ 'ਚ ਖੜਦੇ ਆ ਇਹ?
ਹਾਂਜੀ, ਬਰਾਬਰ ਹੀ ਪੂਰੇ ਐਨ। ਮੈਨੂੰ ਵੇਲੇ ਕੁ ਵੇਲੇ ਅੱਧੀ ਰਾਤ ਨੂੰ ਜਿਹੜੀ ਚੀਜ਼ ਦੀ ਮਰਜ਼ੀ ਲੋੜ ਪਵੇ, ਮੈਂ ਕਿਹੜਾ ਕਿਸੇ ਨੂੰ ਪੁੱਛਣਾ ਇੱਥੋਂ ਨਾ, ਇੱਕ ਵਾਰ ਦੱਸਣਾ ਜੀ ਆਹ ਚੀਜ਼ ਚਾਹੀਦੀ ਹੈ, ਬਸ ਲੈ ਜਾ, ਕੋਈ ਜਵਾਬ ਨਹੀਂ।
ਹੂੰ।
ਉਹ ਤੋਂ ਬਾਅਦ ਸਾਡੇ ਲੇਬਰ 'ਚ ਕਿਸੇ ਦੇ ਮਿਸ ਹੈਪਨਿੰਗ ਹੋ ਜਾਵੇ, ਕਿਸੇ ਇੱਕ ਅੱਧੀ ਐਤਕੀ ਸੱਪ ਲੜ ਗਿਆ, ਤਾਂ ਅਸੀਂ PGI ਤੱਕ ਜਾਂਦੇ ਹਾਂ ਨਾਲ। ਇੱਕ ਕੁੜੀ ਸੜ ਗਈ ਸੀ ਇੱਕ ਵਾਰ, ਉਹ ਵੀ PGI ਤੱਕ ਪਹੁੰਚਾਈ। ਪਰ ਇਹ ਜਿਹੜੇ 2 ਵਜੇ ਹੁਣ ਚਾਹੇ, ਹਾਂ,
ਚਾਹੇ ਰਾਤ ਦੇ 2 ਵਜੇ ਹੋਣ, ਚਾਹੇ 1:30 ਵਜੇ ਹੋਵੇ, ਉਹ ਪਹੁੰਚਾਉਣੇ ਆ ਉਹਨਾਂ ਨੂੰ।
ਚਾਹੇ ਮੈਂ ਜਾਵਾਂ ਜਾਂ ਇਹ ਜਾਵੇ, ਜਾਂ ਜਵਾਹਰ ਇੱਕ ਸਾਡਾ ਬੰਦਾ ਉਹ ਜਾਵੇ।
ਤੁਸੀਂ ਦੱਸਦੇ ਵੀ ਤੁਹਾਡੇ ਕੋਲ ਵਰਕਰ ਬਹੁਤ ਪੁਰਾਣੇ ਨੇ, ਇਹ 25 ਸਾਲ ਪੁਰਾਣਾ, ਇੱਕ 35 ਸਾਲ ਪੁਰਾਣਾ ਵੀ ਹੈਗਾ।
ਹਾਂ, 35 ਸਾਲ ਪੁਰਾਣਾ, ਉਹ ਪਿੰਡੋਂ ਆਇਆ ਮੇਰੇ, ਉਹ ਸਾਹਮਣੇ ਔਨ ਕੈਮਰਾ ਤੁਹਾਡੇ ਆਉਣਾ ਨਹੀਂ, ਉਹ ਸੰਗਦਾ।
ਹੂੰ। ਅੱਛਾ, ਤੁਸੀਂ ਦੱਸਦੇ ਇੱਕ ਉਹ ਮੁੰਡਾ ਖੜਾ ਗਾ, ਆ ਜਾਓ ਬਾਈ ਇੱਧਰ, ਤੇ ਉਹਨੂੰ ਤੁਸੀਂ ਛੋਟੇ ਜਿਹੇ ਨੂੰ ਉਰੋਂ ਐਡਾ ਕੀਤਾ।
ਇਹਦਾ ਡੈਡੀ ਨਾ ਇੱਕ ਚੰਗੇ ਜ਼ਿਮੀਂਦਾਰ ਕੋਲ ਸੀ, ਉੱਥੇ ਜਿਵੇਂ ਕੋਈ ਮਨ ਮੁਟਾਵ ਹੋ ਜਾਂਦਾ ਕਈ ਵਾਰ, ਉਹ ਤੋਂ ਬਾਅਦ ਇੱਕ ਇਹਦਾ 6 ਮਹੀਨੇ ਸਾਲ ਕਿਸੇ ਕੋਲ ਆਏ। ਇਹ ਮੇਰਾ ਗੁਆਂਢੀ ਸੀ ਜਿਹੜਾ ਜ਼ਿਮੀਂਦਾਰ ਸੀ ਉਹ ਬਿਲਕੁਲ। ਤੇ ਉਹ ਤੋਂ ਬਾਅਦ ਇਹ ਮੇਰੇ ਕੋਲ ਮੇਰੇ ਮਕਾਨ 'ਚ ਰਹਿਣ ਲੱਗੇ, ਇੱਕ ਮੈਂ ਠੇਕੇ ਪਰ ਜ਼ਮੀਨ ਲਈ ਸੀ, ਉੱਥੇ ਰਹਿਣ ਲੱਗੇ ਫੁੱਲ ਫੈਮਿਲੀ। ਉਹ ਤੋਂ ਬਾਅਦ ਇਹਨਾਂ ਨੇ ਜਿਵੇਂ ਮੇਰੇ ਨਾਲ ਨੌਕਰੀ ਕਰ ਲਈ ਆ ਕੇ, ਫਿਰ ਇਹਨਾਂ ਲਈ ਮੈਂ ਜਦ ਮੇਰੀ ਕੋਠੀ ਅਨਕੰਪਲੀਟ ਸੀ, ਮੇਰੇ ਕੋਲ ਰੂਮ ਕਈ ਘੱਟ ਸੀ, ਮੈਂ ਇਹਨਾਂ ਨੂੰ ਆਪਣੀ ਕੋਠੀ 'ਚ ਰੱਖਿਆ।
ਵੀ ਤੁਸੀਂ ਉਰੇ ਰਹੋ। ਅਨਕੰਪਲੀਟ ਸੀ, ਮਤਲਬ ਟਾਕੀ ਦਰਵਾਜ਼ੇ ਨਹੀਂ ਲੱਗੇ ਸੀ। ਉਹ ਤੋਂ ਬਾਅਦ ਫਿਰ ਆ ਪਿਛਲੇ ਜਿਹੜੇ ਮਕਾਨ ਪਾ ਕੇ ਦਿੱਤੇ ਆ, ਬਾਥਰੂਮ ਬਣਾ ਕੇ ਦਿੱਤੇ ਆ, ਸਪੈਸ਼ਲ ਇਹਨਾਂ ਵਾਸਤੇ ਬਣਾਏ ਮੈਂ। ਇਹਦਾ ਪਰਿਵਾਰ ਹੁਣ ਇਹਨੂੰ ਮੈਨੂੰ ਲੱਗਦਾ ਵੀ 10 ਸਾਲ ਤੋਂ ਜ਼ਿਆਦਾ ਹੋ ਗਏ।
ਇਹ 10 ਸਾਲ ਤੋਂ ਹੋ ਗਏ ਇੱਥੇ ਰਹਿੰਦੇ ਨੂੰ।
12 ਸਾਲ ਹੋ ਗਏ। ਹਾਂ।
ਨਹੀਂ, ਚੰਗੀ ਕਹਾਣੀ ਆ ਬਾਈ ਤੁਹਾਡੀ ਤੇ ਬਹੁਤ ਚੰਗਾ ਤੁਹਾਡੇ ਦੋਨਾਂ ਦਾ ਪਿਆਰ ਆ। ਹੁਣ ਤਾਂ ਨਹੀਂ ਕੋਈ ਇਹੋ ਜਿਹੀ ਗਲਤੀ ਕਰ ਹੁਣ ਤਾਂ ਨਹੀਂ ਗਲਤੀ ਕਰਦੇ ਇਹ ਜੀ ਜਾਣ ਦੀ?
ਨਾ ਜੀ ਨਾ, ਕੋਈ ਗੱਲ ਨਹੀਂ। ਨਾ, ਬਿਲਕੁਲ ਕਦੇ ਵੀ ਨਹੀਂ। ਇਹਦਾ ਤਾਂ ਨੌ ਨਾ ਲਾਉਣ ਤੁਸੀਂ ਗਲਤੀ ਕਹਦੇ ਹੋ।
ਅੱਛਾ, ਚੰਗੀ ਗੱਲ ਆ ਬਾਈ, ਸ਼ੁਕਰੀਆ ਬਾਈ ਹਰਪ੍ਰੀਤ ਤੇ ਧੰਨਵਾਦ ਬਾਈ ਦਵਿੰਦਰ, ਤੁਸੀਂ ਸਮਾਂ ਦਿੱਤਾ ਗੱਲਬਾਤ ਕਰਨ ਲਈ। ਕਿਵੇਂ ਲੱਗੀ ਇਹ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaint punjabi।